ਅੱਜ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਹੈਗੀ ਹੈ?
ਹਾਂਜੀ।
ਇੱਥੇ ਕੰਮ ਹੈਗੇ ਨੇ ਕਰਨ ਨੂੰ?
ਅਸੀਂ ਇੱਕ ਰੁਪਈਆ ਵੀ ਨਹੀਂ ਲਾ ਕੇ ਗਏ ਸੀਗੇ।
ਕਿਆ ਬਾਤ ਹੈ!
ਹਾਂਜੀ।
ਫ੍ਰੀ ਚ ਇੰਗਲੈਂਡ ਚਲੇ ਗਏ?
ਫ੍ਰੀ 'ਚ ਹੀ ਗਏ, ਸਾਡੇ ਫਾਦਰ ਸਾਹਿਬ ਵੀ ਫ੍ਰੀ 'ਚ ਹੀ ਗਏ ਸੀਗੇ।
ਤੁਹਾਡੇ ਜ਼ਿਹਨ 'ਚ ਕਿਉਂ ਨਹੀਂ ਆਇਆ ਇਹ ਗੱਲ ਵੀ ਆਪਦੇ ਪੁੱਤਰਾਂ ਨੂੰ ਉਧਰ ਹੀ ਸੈੱਟ ਕਰਨਾ ਹੈ?
ਨਹੀਂ, ਘਰ ਹੀ ਲੈਣਾ ਇੱਥੇ, ਸਾਡਾ ਆਪਣਾ ਕਾਰੋਬਾਰ ਵਧੀਆ, ਘਰ-ਬਾਰ ਬਣਾਏ। ਸਾਨੂੰ ਤਾਂ ਚਿੰਤਾ ਇਹ ਸੀ ਕਿ ਜੇ ਨਿਆਣੇ ਬਾਹਰ ਚੱਲ ਗਏ, ਇੱਥੇ ਪਿੱਛੇ ਕਿੰਨੇ ਰਹਿਣਾ? ਕਿਉਂ ਬਾਹਰ ਵੀ ਇੰਨੇ ਸਕਾਲੀ ਨਹੀਂ ਜ਼ਿੰਦਗੀ, ਜਿਹਦਾ ਹਾਥੀ ਦੇ ਦੰਦ ਆ ਦਿਖਾਉਣੇ ਤੇ ਹੋਰ ਤੇ ਖਾਣੇ ਹੋਰ, ਉਹ ਚੀਜ਼ ਆ। ਅੱਜ ਦੀ ਬਹੁਤ ਸਟਰਗਲ ਆ। ਲੋਕ ਦੇਖ ਦੇਖ ਕੇ ਜਦੋਂ ਵਧੀਆ ਕੱਪੜੇ ਪਾਏ, ਚੇਨ ਪਾਈ ਦੇਖ ਕੇ, ਇਹ ਥੋੜ੍ਹਾ ਉੱਥੇ ਦੀ ਜ਼ਿੰਦਗੀ ਕੀ ਦੇਖ ਕਿਹੋ ਜਿਹੇ ਹਾਲਾਤ ਆ।
ਤੇ ਇੱਥੇ ਬਹੁਤ ਵਧੀਆ ਸਾਡੇ ਫਾਦਰ ਸਾਹਿਬ ਨੇ ਸਾਨੂੰ ਇਹ ਵੀ ਦੱਸਿਆ ਵੀ ਕਈ ਬੰਦੇ ਇੱਦਾਂ ਦੇ ਆ ਵੀ ਉੱਥੇ ਟਿਕਟ ਦੇ ਪੈਸਿਆਂ ਤੋਂ ਵੀ ਤੰਗ ਹੋਏ ਆ, ਵੀ ਉਹ ਕਹਿੰਦੇ ਵੀ ਸਾਡੀ ਅੱਜ ਕੋਈ ਟਿਕਟ ਲਾ ਦੇਵੇ, ਚੜ੍ਹ ਕੇ ਆ ਜਾਈਏ, ਇੱਦਾਂ ਦੇ ਹਾਲਾਤ ਹੋ ਜਿਹੜੇ ਪੁਰਾਣੇ ਵੀ ਬੰਦੇ ਕਈ ਗਏ ਹੋ ਆ।
ਡੇਅਰੀ ਫਾਰਮ ਹੀ ਤੁਸੀਂ ਕਿਉਂ ਸੋਚਿਆ?
ਆਪਣੇ ਘਰ ਤੁਸੀਂ ਥੋੜ੍ਹਾ ਵੀ ਕਮਾਉਣੇ ਬੈਸਟ ਆ। ਜੇ ਕੋਈ ਅੱਜ ਕੱਲ੍ਹ ਦਸ ਪਸ਼ੂ ਵੀ ਰੱਖ ਲਵੇ, ਉਹਦੇ ਲਈ ਵੀ ਬੈਸਟ ਆਪਸ਼ਨ ਆ।
ਵੀਹ ਬਾਈ ਗਾਵਾਂ ਤੇ ਅਸੀਂ ਇੰਨੀ ਇਨਵੈਸਟਮੈਂਟ ਕਰਤੀ ਸੀ ਨਾ, ਉਨੇ ਦੀਆਂ ਦੁੱਧ ਸਾਡੇ ਕੋਲ ਡਬਲ ਹੋ ਜਾਣਾ ਸੀ, ਪਰ ਡਬਲ ਗਾਵਾਂ ਹੋ ਸਕਦੀਆਂ, ਚਾਲੀ ਲੈ ਸਕਦੇ ਸੀ ਉਨੇ ਪੈਸਿਆਂ 'ਚ। ਪਰ ਅਸੀਂ ਇਹੀ ਸੋਚਿਆ ਟੌਪ ਲੈਣੀ ਆ। ਉਹ ਅਸੀਂ ਦਸ ਸਾਲ ਦਾ ਟੀਚਾ ਰੱਖ ਕੇ ਚੱਲੇ ਸੀ, ਜਿਹਦੇ ਵਿੱਚੋਂ ਚਾਰ ਸਾਲ ਪੰਜ ਸਾਲ ਸਾਨੂੰ ਕੰਪਲੀਟ ਹੋ ਚੁੱਕੇ ਆ ਤੇ ਇਸ ਟਾਈਮ ਆਪਣੇ ਕੋਲ ਡੇਢ ਸੌ ਐਨੀਮਲ ਹੋ ਗਏ ਆ।
ਇੰਗਲੈਂਡ ਦੀਆਂ ਜਾਂ ਵਿਦੇਸ਼ਾਂ ਦੀਆਂ ਜਿੰਨਾਂ ਗੱਲਾਂ ਨੇ ਇਹ ਮਜਬੂਰ ਕਰਤਾ ਪਰਗਨ ਸਿੰਘ ਨੂੰ ਤੇ ਵੀ ਮੁੰਡਿਆਂ ਨੂੰ ਉਧਰ ਨਹੀਂ ਯਾਰ ਫਸਾਉਣਾ।
ਥੋੜ੍ਹਾ ਕੰਮ ਵੀ ਕਰ ਲਓ ਤੁਸੀਂ, ਆਪਣੇ ਘਰ ਦਾ ਕੰਮ ਹੈ, ਦੋ ਘੰਟੇ ਲੇਟ ਕਰ ਲਓ, ਕਿਸੇ ਰਿਸ਼ਤੇਦਾਰ ਦੇ ਜਾਣਾ, ਕੋਈ ਵਿਆਹ ਸ਼ਾਦੀ, ਕੋਈ ਔਖਾ ਸੌਖਾ ਟਾਈਮ ਹੈ, ਤੁਸੀਂ ਜਾ ਸਕਦੇ। ਉੱਥੇ ਤੁਹਾਡਾ ਕੁਛ ਕੁਛ ਵੀ ਨਹੀਂ ਗਾ, ਉੱਥੇ ਤਾਂ ਕੰਮ ਹੀ ਲੈਂਦੇ ਅਗਲੇ, ਕੰਮ ਪੈਸੇ। ਇੱਦਾਂ ਇੱਥੇ ਵਾਲਾ ਤਰਸ ਥੋੜ੍ਹਾ ਕਰਨਾ ਵੀ ਕਿਸੇ ਨੇ ਚਾਹ ਪਿਆਉਣੀ ਜਾਂ ਪਾਣੀ ਪਿਆਉਣਾ, ਮਸ਼ੀਨਾਂ ਵਾਂਗੂ ਕੰਮ ਕਰਨਾ ਪੈਂਦਾ ਬੇਗਾਨੀ ਧਰਤੀ 'ਤੇ, ਬਹੁਤ ਔਖਾ ਆ।
ਮੰਨ ਲਓ ਵੀ ਸਾਡੇ ਦਾਦਾ ਜੀ ਦੀ ਮੈਨੂੰ ਅੱਜ ਵੀ ਇੱਕ ਗੱਲ ਯਾਦ ਆਉਂਦੀ ਆ, ਉਹ ਕਹਿੰਦੇ ਉੱਥੇ ਦੋ ਦਿਨ ਤਿੰਨ ਦਿਨ ਹੀ ਬੰਦੇ ਸਾਂਭਦੇ ਆ, ਉਸ ਤੋਂ ਬਾਅਦ ਆਪੇ ਚੱਕ ਕੇ ਪਾਣੀ ਦਾ ਗਲਾਸ ਵੀ ਆਪ ਪੀਣਾ ਪੈਂਦਾ, ਆਪੇ ਸਾਰਾ ਕੁਛ ਜਾਣਾ ਪੈਂਦਾ, ਬਈ ਕੋਈ ਵੀ ਬੰਦਾ ਦੂਜਾ ਨਹੀਂ ਕਰਨ ਆਉਂਦਾ, ਵੀ ਇੰਨਾ ਬੰਦਾ ਔਖਾ ਵੀ ਹੁੰਦਾ।
ਇੱਥੋਂ ਨਵੇਂ ਮੁੰਡੇ ਜਾਂਦੇ, ਸਟੂਡੈਂਟ ਆ, ਉਹ ਤੀਹ ਦਿਨਾਂ ਦਾ ਹਿਸਾਬ ਲਾ ਲੈਂਦੇ ਆ।
ਸਾਡੇ ਘਰ ਦੇ ਤਾਂ ਉਹ ਤੋਂ ਵੀ ਬਹੁਤ ਟਾਈਮ ਪਹਿਲਾਂ ਸਾਡੇ ਮੰਨ ਲਓ ਦਾਦਾ ਜੀ ਨੇ ਤਾਂ ਉਦੋਂ ਵਾਪਸੀ ਕਰ ਲਈ ਸੀ ਜਦੋਂ ਲੋਕ ਆਈਲੈਟਸ ਵਗੈਰਾ ਨੂੰ ਜਦੋਂ ਸ਼ੁਰੂ ਹੋਈਆਂ, ਉਦੋਂ ਸਾਡੇ ਦਾਦਾ ਜੀ ਚੌਦਾਂ ਸਾਲ ਲਾ ਕੇ ਆ ਵੀ ਗਏ ਸੀ ਦੋ ਹਜ਼ਾਰ ਦਸ ਦੇ ਵਿੱਚ।
ਹੂੰ।
ਸਾਡੇ ਨਾਲ ਇੱਦਾਂ ਦੇ ਕਸਟਮਰ ਆ, ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਸੋਲਾਂ ਦੇ ਜੁੜੇ ਹੋਏ, ਅੱਜ ਪੱਚੀ ਚੱਲਦਾ। ਜਿਹੜੇ ਅੱਠ ਦਸ ਸਾਲ ਪੁਰਾਣੇ ਬੰਦੇ ਜੁੜੇ ਹੋਏ ਆ, ਉਹ ਹੁਣ ਵੀ ਸਾਡੇ ਕੋਲ ਗਾਵਾਂ ਲੈ ਕੇ ਜਾਂਦੇ ਆ।
ਅਸੀਂ ਨੱਬੇ ਤੋਂ ਸੰਘਰਸ਼ ਕਰ ਰਹੇ, ਨੱਬੇ ਤੋਂ, ਨੜਿੰਨਵੇਂ ਤੋਂ, ਨੱਬੇ ਤੋਂ ਚੱਲੇ ਆ, ਅੱਜ ਇਸ ਮੁਕਾਮ ਤੇ ਫਿਰ ਪਹੁੰਚੇ ਹਾਂ।
ਜ਼ਿੰਦਗੀ ਦਾ ਕੋਈ ਸ਼ਾਰਟਕਟ ਹੁੰਦਾ?
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ Rizak ਦੇ ਨਾਲ। Rizak ਦੇ ਜ਼ਰੀਏ ਅਸੀਂ ਬਹੁਤ ਸਾਰੇ ਰਿਸ਼ਤਿਆਂ ਦੀ ਬਾਤ ਪਾਉਂਦੇ ਹਾਂ, ਉਹ ਰਿਸ਼ਤੇ ਜਿਹੜੇ ਸਾਡੀ ਜ਼ਿੰਦਗੀ ਨੂੰ, ਜਿਹੜੇ ਸਾਡੇ ਸਮਾਜ ਨੂੰ ਹੋਰ ਵੀ ਖੂਬਸੂਰਤ ਬਣਾਉਂਦੇ ਨੇ। ਅੱਜ ਮੇਰੇ ਨਾਲ ਇੱਕ ਪਿਓ ਹੈ, ਇੱਕ ਉਹ ਪੁੱਤ ਹੈ। ਪਿਓ ਨੇ, ਇੱਕ ਦਾਦੇ ਨੇ ਵਿਦੇਸ਼ਾਂ ਦੀ ਜ਼ਿੰਦਗੀ ਬਸਰ ਕੀਤੀ, ਪਰ ਉਹਨਾਂ ਦੀ ਮਿੱਟੀ, ਉਹਨਾਂ ਪੰਜਾਬ ਦੀ ਮਿੱਟੀ ਦਾ ਮੋਹ ਉਹਨਾਂ ਨੂੰ ਵਾਪਸ ਖਿੱਚ ਲਿਆਇਆ। ਪੁੱਤਰ ਚਰਨਜੀਤ ਸਿੰਘ ਹੈ, ਉਹਨਾਂ ਦੇ ਪਿਤਾ ਸਰਦਾਰ ਪਰਗਨ ਸਿੰਘ। ਪਿਓ ਦੀ ਮਿਹਨਤ ਤੇ ਪੁੱਤ ਦੀ ਮਿਹਨਤ ਨੇ ਅੱਜ ਪੰਜਾਬ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਦੀ ਬੁੱਕਲ 'ਚ ਪੈਂਦਾ ਪਿੰਡ Sotran, ਜਿੱਥੇ Ajit Dairy farm ਪਿਛਲੇ ਬਾਰਾਂ ਤੇਰਾਂ ਸਾਲਾਂ ਦੇ ਸੰਘਰਸ਼ ਤੋਂ ਬਾਅਦ ਇੱਕ ਕਾਮਯਾਬ ਡੇਅਰੀ ਫਾਰਮ ਕੀਤਾ ਹੈ। ਕਰਦੇ ਹਾਂ ਗੱਲਬਾਤ ਸਰਦਾਰ ਪਰਗਨ ਸਿੰਘ ਦੇ ਨਾਲ ਪਿਓ ਦੇ ਰੂਪ ਦੇ ਵਿੱਚ ਤੇ ਉਹਨਾਂ ਦਾ ਪੁੱਤਰ ਸਰਦਾਰ ਚਰਨਜੀਤ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਸਮਾਂ ਪਹਿਲਾਂ ਵਿਦੇਸ਼ ਗਏ ਸੀ, ਕਿੱਥੇ ਗਏ ਸੀ?
ਅਸੀਂ ਚੱਲ ਗਏ ਸੀਗੇ ਜੀ, ਇੰਗਲੈਂਡ ਸੀਗੇ ਗਏ ਦੋ ਹਜ਼ਾਰ ਚਾਰ ਦੇ ਐਂਡ 'ਚ।
ਜੀ।
ਹਾਂਜੀ।
ਉਦੋਂ ਲੋੜ ਸੀ, ਮਜਬੂਰੀ ਸੀ ਜਾਂ ਅੱਜ ਵਰਗੇ ਹਾਲਾਤ ਸੀ ਕੀ?
ਨਹੀਂ, ਉਦੋਂ ਮਜਬੂਰੀਆਂ ਵੀ ਸੀਗੀਆਂ, ਲੋੜਾਂ ਵੀ ਸੀਗੀਆਂ, ਟਾਈਮ ਹੀ ਇਹੋ ਜਿਹਾ ਸੀ, ਗਰੀਬੀ ਸੀਗੀ।
ਅੱਜ ਲੋੜ ਹੈਗੀ ਹੈ?
ਨਹੀਂ, ਅੱਜ ਆਪਣੇ ਦੌਰ 'ਚ ਵਧੀਆ ਕਾਮਯਾਬ ਹੋ ਗਏ, ਆਪਣੇ ਪੈਰਾਂ 'ਤੇ ਖੜੇ ਹੋ ਗਏ ਆ।
ਹੂੰ।
ਵਾਪਸ ਉੱਥੇ ਚੱਲ ਕੰਮ ਕਾਰ ਕੀਤਾ ਆਪਣਾ ਜੋ ਵੀ ਸੀਗਾ।
ਨਹੀਂ, ਤੁਸੀਂ ਕਹਿ ਰਹੇ ਵੀ ਉਦੋਂ ਲੋੜ ਸੀ ਕਿ ਅੱਜ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਹੈਗੀ ਹੈ, ਇੱਥੇ ਕੰਮ ਹੈਗੇ ਨੇ ਕਰਨ ਨੂੰ?
ਹਾਂਜੀ। ਕੰਮ ਇੱਥੇ ਵਧੀਆ ਜੀ, ਆਪਣਾ ਕਾਰੋਬਾਰ ਨਾਲ ਦੀ ਸੀ। ਉਸ ਟਾਈਮ ਦੇ ਵਿੱਚ ਬਾਹਰ ਜਾਣ ਲਈ ਬਹੁਤਾ ਪੈਸਾ ਨਹੀਂ ਸੀ ਜੀ, ਤਾਂ ਫ੍ਰੀ 'ਚ ਹੀ ਗਏ ਸੀਗੇ ਬੈਸਟਰ। ਅਸੀਂ ਇੱਕ ਰੁਪਈਆ ਵੀ ਨਹੀਂ ਲਾ ਕੇ ਗਏ ਸੀਗੇ।
ਕਿਆ ਬਾਤ ਹੈ, ਫ੍ਰੀ ਚ ਇੰਗਲੈਂਡ ਚਲੇ ਗਏ?
ਹਾਂਜੀ, ਫ੍ਰੀ 'ਚ ਹੀ ਗਏ, ਸਾਡੇ ਫਾਦਰ ਸਾਹਿਬ ਵੀ ਫ੍ਰੀ 'ਚ ਹੀ ਗਏ ਸੀਗੇ। ਅਸੀਂ ਇੱਕ ਪੈਸਾ ਵੀ ਨਹੀਂ, ਟਿਕਟ ਹੀ ਸੀਗੀ ਸਾਡੀ ਪੱਚੀ ਤੀਹ ਹਜ਼ਾਰ ਦੀ ਜਿਹੜੀ ਲੱਗੀ।
ਅੱਛਾ, ਕੀ ਸੀ?
ਟਿਕਟ ਜਿਹੜੀ ਆਪਾਂ ਪਲੇਨ ਦੀ ਲੈਣੀ ਆ, ਉਹੀ ਸੀ ਬਸ ਆਪਣਾ ਖਰਚਾ।
ਹਾਂ ਜੀ। ਅੱਛਾ,
ਹਾਂਜੀ।
ਕਿੰਨਾ ਸਮਾਂ ਰਹੇ ਉੱਥੇ?
ਮੈਂ ਉੱਥੇ ਅਠਾਰਾਂ ਸਾਲ ਰਿਹਾ।
ਇਹਨਾਂ ਅਠਾਰਾਂ ਸਾਲਾਂ ਦੇ ਵਿੱਚ ਤੁਹਾਡੇ ਨੀ ਅੰਦਰ ਕੀੜੇ ਉੱਠੇ ਵੀ ਯਾਰ ਵਿਦੇਸ਼ ਜਾਣਾ ਹੈ?
ਬਈ ਬਹੁਤ ਵਾਰੀ ਮਨ 'ਚ ਆਉਂਦਾ ਸੀਗਾ, ਪਰ ਫਿਰ ਵੀ ਸਾਡੇ ਫਾਦਰ ਸਾਹਿਬ ਦੱਸਦੇ ਵੀ ਇੱਥੇ ਲਾਈਫ ਬਹੁਤ ਔਖੀ ਆ, ਵੀ ਉਹਨਾਂ ਟਾਈਮਾਂ ਦੇ ਵਿੱਚ ਫਿਰ ਵੀ ਹਾਲਾਤ ਵਧੀਆ ਸੀਗੇ ਤੇ ਵਿੱਚ ਇੱਦਾਂ ਦਾ ਟਾਈਮ ਆ ਗਿਆ ਸੀ ਕਿ ਲੋਕ ਇੱਦਾਂ ਦਾ ਟਾਈਮ ਆ ਗਿਆ ਸੀ ਵੀ ਭੁੱਖੇ ਸੌਣ ਨੂੰ ਵੀ ਉੱਥੇ ਤਰਸ ਗਏ। ਜਦੋਂ ਬਾਅਦ ਦੇ ਵਿੱਚ ਹੁਣ ਫੇਰ ਉਹੀ ਕੰਮ ਹੋ ਗਿਆ, ਜਿੱਦਾਂ ਸਟੂਡੈਂਟ ਇੰਨੇ ਚਲੇ ਗਏ, ਕੰਮ ਘੱਟ ਗਏ। ਸਾਡੇ ਫਾਦਰ ਸਾਹਿਬ ਹੁਣੀ ਪੁਰਾਣੇ ਕੰਮ ਸੀ, ਪੁਰਾਣੇ ਲੱਗੇ ਹੋਏ ਸੀ, ਤਾਂ ਕਰਕੇ ਕਹਿੰਦੇ ਸਾਤੋਂ ਹੋ ਗਿਆ, ਤੁਸੀਂ ਇੱਥੇ ਬਹੁਤ ਔਖੇ ਹੋਣਾ, ਜੇ ਤੁਸੀਂ ਆ ਵੀ ਗਏ ਤੇ ਜੇ ਉਹੀ ਤੁਸੀਂ ਇੱਥੇ ਵੀ ਕੰਮ ਕਰਨਾ ਤੇ ਜੇ ਉਹੀ ਕੰਮ ਤੁਸੀਂ ਇੰਡੀਆ ਜੋਬ ਉਹੀ ਫੜ ਲਓ ਜਿੰਨੇ ਘੰਟੇ ਅਸੀਂ ਇੱਥੇ ਲ- ਕੰਮ ਕਰਦੇ ਹਾਂ, ਤਾਂ ਜੇ ਇੰਡੀਆ ਉਹਨੂੰ ਅੱਧਾ ਵੀ ਕਰ ਲਓਗੇ ਤਾਂ ਤੁਸੀਂ ਕਾਮਯਾਬ ਹੋ ਜਾਣਾ।
ਤੇ ਅਸੀਂ ਉਹੀ ਗੱਲ ਨੂੰ ਲੈ ਕੇ ਤੁਹਾਨੂੰ ਮੈਂ ਪਹਿਲਾਂ ਵੀ ਆਪਣੀ ਗੱਲ ਹੋ ਰਹੀ ਸੀ ਕਿ ਸਾਡਾ ਮੰਨ ਲਓ ਵੀ ਦੋ ਹਜ਼ਾਰ ਦਸ ਤੋਂ ਵੱਡਾ ਬ੍ਰਦਰ ਲੱਗਿਆ ਸੀ ਤੇ ਦੋ ਤਿੰਨ ਸਾਲ ਘੱਟ ਗਾਵਾਂ ਵਾਲਾ ਰੱਖ ਕੇ ਦੇਖਿਆ ਨਹੀਂ, ਫਿਰ ਬਾਅਦ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਤਾਂ ਆਪਾਂ ਮੰਨ ਲਓ ਦਸ ਸਾਲ ਦਾ ਪ੍ਰੋਪਰ ਹੋ ਗਿਆ ਜਿਹੜੇ ਵੱਡੀਆਂ ਗਾਵਾਂ ਦਾ ਕੰਮ ਕਰਦੇ ਨੂੰ।
ਹੂੰ।
ਐਕਸਪੀਰੀਅੰਸ ਆਪਾਂ ਨੂੰ ਲਗਭਗ ਪੰਦਰਾਂ ਸੋਲਾਂ ਸਾਲ ਦਾ ਬ੍ਰਦਰ ਨੂੰ ਹੋ ਗਿਆ ਤੇ ਮੈਨੂੰ ਵੀ ਦਸ ਬਾਰਾਂ ਸਾਲ ਹੋ ਗਏ ਇਸ ਕੰਮ ਦੇ ਵਿੱਚ। ਤੇ ਫਾਰਮ ਤਾਂ ਚਲੋ ਆਪਾਂ ਚਾਰ ਪੰਜ ਚਾਰ ਕੁ ਸਾਲ ਹੋ ਗਏ, ਪੰਜ ਸਾਲ ਪਾਏ ਉਹਨੂੰ। ਤੇ ਉਹ ਚੀਜ਼ਾਂ ਜਿਹੜੀਆਂ ਸਾਨੂੰ ਔਖਾਈ ਅਸੀਂ ਚਾਹੁੰਦੇ ਹਾਂ ਨਵਿਆਂ ਬੰਦਿਆਂ ਨੂੰ ਨਾ ਆਵੇ, ਤੇ ਚੰਗੀ ਤਰ੍ਹਾਂ ਸਿੱਖ ਕੇ ਤੇ ਚੀਜ਼ਾਂ ਜੋ ਆਪਾਂ ਵੀਡੀਓ 'ਚ ਵੀ ਗੱਲਾਂ ਕਰਾਂਗੇ ਉਹ ਸਿੱਖ ਕੇ ਜ਼ਰੂਰ ਇਸ ਕੰਮ 'ਚ ਆਉਣਾ ਚਾਹੀਦਾ।
ਜੀ ਜੀ ਜੀ। ਤੁਸੀਂ ਉੱਥੇ ਕੀ ਕੰਮ ਕਰਦੇ ਰਹੇ ਜੀ?
ਉੱਥੇ ਸਾਡਾ ਕੰਸਟਰਕਸ਼ਨ ਦਾ ਕੰਮ ਸੀਗਾ ਘਰਾਂ ਦਾ।
ਤੁਸੀਂ ਆਪ ਕੀ ਕਰਦੇ ਸੀ?
ਅਸੀਂ ਸਾਡਾ ਘਰਾਂ ਦਾ ਹੀ ਕੰਮ ਸੀਗਾ, ਜਿੱਦਾਂ ਜਿੱਦਾਂ ਘਰਾਂ 'ਚ ਉੱਥੇ ਬੋਲ ਹੁੰਦੀਆਂ, ਜਿੱਦਾਂ ਸਸਪੈਂਡਿੰਗ ਸੀਲਿੰਗ ਕਹਿ ਦਿੰਦੇ ਆ ਉਹਨਾਂ ਨੂੰ, ਉਹਨਾਂ ਨੂੰ ਡਰਾਈ ਲਾਈਨਿੰਗ ਕਹਿ ਦਿੰਦੇ, ਉਹਦਾ ਕੰਮ ਸੀ ਆਪਣਾ ਨਵਿਆਂ ਘਰਾਂ ਦੇ ਵਿੱਚ।
ਐਨ ਆਰ I ਸੋਚਦੇ ਨੇ, ਬੇਸ਼ੱਕ ਬਹੁਤੇ ਤਾਂ ਇਹ ਵੀ ਸੋਚਦੇ ਨੇ ਕਿ ਅਸੀਂ ਇੱਧਰ ਆ ਕੇ ਸੈੱਟ ਹੋਣਾ, ਇੰਡੀਆ ਵਾਪਸ ਆਉਣਾ, ਪੰਜਾਬ ਵਾਪਸ ਆਉਣਾ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਜ਼ਿਹਨ 'ਚ ਕਿਉਂ ਨਹੀਂ ਆਇਆ ਇਹ ਗੱਲ ਵੀ ਆਪਦੇ ਪੁੱਤਰਾਂ ਨੂੰ ਉਧਰ ਹੀ ਸੈੱਟ ਕਰਨਾ ਹੈ?
ਨਹੀਂ ਪਤਾ ਕਿੱਦਾਂ, ਅਸੀਂ ਬਹੁਤ ਲਾਈਫ ਟਾਈਮ ਪਹਿਲਾਂ ਸੰਘਰਸ਼ ਕਰ ਲਿਆ, ਅਸੀਂ ਦੇਖਿਆ ਜੇ ਹੁਣ ਸਾਨੂੰ ਉੱਥੇ ਕੋਈ ਇੰਨਾ ਬੈਨੀਫਿਟ ਨਹੀਂ ਸੀਗਾ। ਸਾਡੀ ਬੇਟੀ ਆਲਰੇਡੀ ਕੈਨੇਡਾ ਪੀ ਆਰ ਆ, ਠੀਕ ਆ। ਅਸੀਂ ਉੱਥੇ ਜੇ ਰਹਿੰਦੇ ਵੀ ਸਾਨੂੰ ਕੋਲ ਜੇ ਇੱਕ ਘਰ ਹੀ ਲੈਣਾ ਸੀ ਮੁਸ਼ਕਲ ਸੀਗਾ,
ਹੂੰ
ਘਰ ਹੀ ਲੈਣਾ। ਇੱਥੇ ਸਾਡਾ ਆਪਣਾ ਕਾਰੋਬਾਰ ਵਧੀਆ, ਘਰ ਬਾਰ ਬਣਾਏ। ਸਾਨੂੰ ਤਾਂ ਚਿੰਤਾ ਇਹ ਸੀ ਵੀ ਜੇ ਨਿਆਣੇ ਬਾਹਰ ਚੱਲ ਗਏ, ਇੱਥੇ ਪਿੱਛੇ ਕਿੰਨੇ ਰਹਿਣਾ।
ਹੂੰ
ਸਾਡੇ ਮੇਨ ਇਹੀ ਚਿੰਤਾ ਰਹਿੰਦੀ ਸੀ ਹਰ ਵੇਲੇ ਵੀ ਇੰਨਾ ਮਿਹਨਤ ਕਰਕੇ ਕਮਾਈ ਕੀਤੀ, ਜੇ ਨਿਆਣੇ ਵੀ ਬਾਹਰ ਚੱਲ ਗਏ ਘਰੇ ਕਿਸੇ ਨੇ ਵੀ ਨਹੀਂ ਰਹਿਣਾ। ਇੰਨਾ ਪੈਸਾ ਘਰ ਬਾਰ 'ਤੇ ਲਾਇਆ, ਮਕਾਨਾਂ 'ਤੇ ਲਾਇਆ, ਸ਼ੈੱਡ ਬਣਾਏ।
ਹੂੰ
ਕਿ ਬਾਹਰ ਵੀ ਇੰਨੇ ਸਕਾਲੀ ਨਹੀਂ ਜ਼ਿੰਦਗੀ, ਜਿਹਦਾ ਹਾਥੀ ਦੇ ਦੰਦ ਆ ਦਿਖਾਉਣੇ ਤੇ ਹੋਰ ਤੇ ਖਾਣੇ ਹੋਰ, ਉਹ ਚੀਜ਼ ਆ। ਅੱਜ ਦੀ ਬਹੁਤ ਸਟਰਗਲ ਆ। ਲੋਕ ਦੇਖ ਦੇਖ ਕੇ ਜਦੋਂ ਵਧੀਆ ਕੱਪੜੇ ਪਾਏ, ਚੇਨ ਪਾਈ ਦੇਖ ਕੇ, ਇਹ ਥੋੜ੍ਹਾ ਉੱਥੇ ਦੀ ਜ਼ਿੰਦਗੀ ਕੀ ਦੇਖ ਕਿਹੋ ਜਿਹੇ ਹਾਲਾਤ ਆ।
ਹੂੰ
ਹਾਂਜੀ, ਅੱਜ ਤਾਂ ਬਹੁਤ ਸਟਰਗਲ ਦੇ ਵਿੱਚ ਸਟੂਡੈਂਟ ਆਪਣੇ ਜਿੰਨੇ ਧੜਾ ਧੜ ਜਾ ਰਹੇ ਆ, ਸਾਰੇ ਵਾਪਸ ਆ ਰਹੇ ਆ, ਕਿਉਂਕਿ ਉੱਥੇ ਉਹਨਾਂ ਦਾ ਰੋਟੀ ਪਾਣੀ ਵੀ ਨਹੀਂ ਚੱਲ ਰਿਹਾ। ਇਹ ਤਾਂ ਗੁਰੂ ਘਰ ਆ ਜਿਹੜੇ ਆਪਣੇ ਰੋਟੀ ਪਾਣੀ ਖਵਾਈ ਜਾਂਦੇ ਆ।
ਹੂੰ। ਅੱਛਾ।
ਹਾਂਜੀ, ਇਹੋ ਜਿਹੇ ਹਾਲਾਤ ਆ ਬਹੁਤ। ਥੋੜ੍ਹੇ ਕੁ ਪਰਸੈਂਟ, ਪੰਦਰਾਂ ਪਰਸੈਂਟ ਵਧੀਆ ਚੱਲ ਜਿਹਨਾਂ ਦਾ ਕੰਮ ਕਾਰ ਸਹੀ ਹੋ ਜਾਂਦੇ, ਬਾਕੀ ਪਚਾਸੀ ਪਰਸੈਂਟ ਬਹੁਤ ਹਾਲਾਤ ਮਾੜੇ ਆ।
ਹੂੰ।
ਪੰਦਰਾਂ ਤੋਂ ਵੀਹ ਪਰਸੈਂਟ ਰੱਖ ਲਓ ਜਿਹੜੇ ਵਧੀਆ ਪੜ੍ਹਾਈ ਕੋ ਕਿਸੇ ਨੂੰ ਸਹਾਰਾ ਮਿਲ ਗਿਆ ਰਿਸ਼ਤੇਦਾਰ ਦਾ, ਕਿਸੇ ਨੂੰ ਯਾਰ ਦੋਸਤ ਦਾ, ਵਧੀਆ ਕੰਮ ਲੱਗ ਗਿਆ। ਬਾਕੀ ਤਾਂ ਬਹੁਤ ਟਫ ਹੈਗੀ ਆ।
ਤੁਸੀਂ ਪੜ੍ਹਾਈ ਕੀ ਕਰੀ?
ਮੈਂ ਬਾਈ ਜੀ ਪਲੱਸ ਟੂ ਕੀਤੀ ਹੋਈ ਆ ਤੇ ਉਸ ਤੋਂ ਬਾਅਦ ਤਾਂ ਇਸੇ ਕੰਮ 'ਚ ਲੱਗ ਗਿਆ ਜੀ, ਕਿਉਂਕਿ ਪੜ੍ਹਨ ਦਾ ਤਾਂ ਬਾਈ ਜੀ ਤਾਂ ਫਾਇਦਾ ਹੈ ਜਿੰਨਾ ਕੁ ਆਪਾਂ ਨੂੰ ਲੋੜ ਹੈ ਜਾਂ ਜੋ ਚੀਜ਼ ਆਪਾਂ ਨੂੰ ਚਾਹੀਦੀ ਆ। ਉਸ ਤੋਂ ਬਾਅਦ ਆਈਲੈਟਸ ਵਗੈਰਾ ਮੈਂ ਜ਼ਰੂਰ ਕੀਤੀ ਸੀਗੀ, ਤੇ ਪਰ ਆਪਣਾ ਰੁਝਾਨ ਜਦੋਂ ਇੱਧਰ ਨੂੰ ਹੋ ਗਿਆ ਫਿਰ ਉੱਧਰ ਆਪਾਂ ਵੀ ਜਾ ਕੇ ਕੋਈ ਆਪਾਂ ਨੂੰ ਬੈਨੀਫਿਟ ਹੈ ਨਹੀਂ ਸੀਗਾ।
ਤੇ ਇੱਥੇ ਬਹੁਤ ਵਧੀਆ ਸਾਡੇ ਫਾਦਰ ਸਾਹਿਬ ਨੇ ਸਾਨੂੰ ਇਹ ਵੀ ਦੱਸਿਆ ਵੀ ਕਈ ਬੰਦੇ ਇੱਦਾਂ ਦੇ ਆ ਵੀ ਉੱਥੇ ਟਿਕਟ ਦੇ ਪੈਸਿਆਂ ਤੋਂ ਵੀ ਤੰਗ ਹੋਏ ਆ, ਵੀ ਉਹ ਕਹਿੰਦੇ ਵੀ ਸਾਡੀ ਅੱਜ ਕੋਈ ਟਿਕਟ ਲਾ ਦੇਵੇ, ਚੜ੍ਹ ਕੇ ਆ ਜਾਈਏ, ਇੱਦਾਂ ਦੇ ਹਾਲਾਤ ਹੋ। ਜਿਹੜੇ ਪੁਰਾਣੇ ਵੀ ਬੰਦੇ ਕਈ ਗਏ ਹੋ ਆ, ਕਹਿਣ ਨੂੰ ਬੰਦੇ ਪੰਦਰਾਂ ਪੰਦਰਾਂ ਅਠਾਰਾਂ ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ, ਉਹ ਕਹਿੰਦੇ ਵੀ ਸਾਡੀ ਕੋਈ ਟਿਕਟ ਹੀ ਲਾ ਦੇਵੇ ਕੋਈ ਲੱਖ ਸਵਾ ਲੱਖ ਰੁਪਏ ਦੀ, ਵੀ ਅਸੀਂ ਤਾਂ ਵੀ ਚੜ੍ਹ ਕੇ ਚੱਲ ਜਾਈਏ, ਉਨੇ ਜੋਗੇ ਵੀ ਪੈਸੇ ਨਹੀਂ ਹੁੰਦੇ ਉਹਨਾਂ ਕੋਲ। ਮੰਨ ਲਓ ਵੀ ਪੁਲਾਂ ਦੇ ਥੱਲੇ ਰਹਿ ਰਹਿ ਕੇ ਗੁਜ਼ਾਰੇ ਕਰਦੇ ਆ, ਵੀ ਕਿਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਨਾ ਇਹਨਾਂ ਦੀਆਂ ਬੇਗਾਨਾ ਮੁਲਕ ਹੈ ਵੀ ਇੱਦਾਂ ਦੀਆਂ ਔਖਾਂ ਆ ਜਾਣ, ਵੀ ਜੋ ਅਸੀਂ ਚੀਜ਼ ਦੇਖ ਲਈ ਅਸੀਂ ਕਾਮਯਾਬ ਹੋ ਗਏ ਹਾਂ ਅਤੇ ਪਰ ਅਸੀਂ ਉਹ ਚੀਜ਼ ਤੁਹਾਨੂੰ ਨਹੀਂ ਦਿਖਾਉਣੀ ਹੈਗੀ। ਉਹਦੇ ਨਾਲੋਂ ਵਧੀਆ ਆਪਣੇ ਘਰ ਬੈਠੇ ਹਾਂ, ਉਹਦੇ ਨਾਲੋਂ ਪੈਸੇ ਭਾਵੇਂ ਉਹਨੂੰ ਅੱਧੇ ਬਣਨ ਚਾਹੇ ਉਨੇ ਬਣਨ, ਪਰ ਅਸੀਂ ਆਪਣੇ ਕੰਮ ਤੋਂ ਪੂਰੀ ਸੰਤੁਸ਼ਟੀ ਆ। ਜੇ ਮਿਹਨਤ ਕਰੋਗੇ ਫਿਰ ਇੱਥੇ ਰੁਕੋ, ਨਹੀਂ ਤਾਂ ਫਿਰ ਜਿਹਨੇ ਨਹੀਂ ਮਿਹਨਤ ਕਰਨੀ ਤੁਹਾਨੂੰ ਪਤਾ ਹੀ ਹੈ, ਫਿਰ ਉੱਥੇ ਜਾ ਕੇ ਵੀ ਬੰਦੇ ਆਉਂਦੇ ਹੀ ਆ ਹੈ ਨਾ ਜੀ, ਵਾਪਸ ਹੋ ਜਾਂਦੇ ਆ।
ਜੀ ਜੀ। ਡੇਅਰੀ ਫਾਰਮ ਹੀ ਤੁਸੀਂ ਕਿਉਂ ਸੋਚਿਆ ਡੇਅਰੀ ਫਾਰਮ ਕਰਾਉਣੀ?
ਹਾਂਜੀ, ਡੇਅਰੀ ਫਾਰਮ ਆਪਣਾ ਪੁਰਾਣਾ ਕਿੱਤਾ ਹੈ ਘਰ ਦਾ ਜੀ। ਆਪਾਂ ਨੂੰ ਇਹ ਤੋਂ ਪਹਿਲਾਂ ਤੋਂ ਸ਼ੁਰੂਆਤ ਤੋਂ ਆਪਾਂ ਕਰਦੇ ਆਏ ਹਾਂ, ਆਪਾਂ ਨੂੰ ਪਤਾ ਪਿਓ ਦਾਦੇ ਆਪਣੇ ਕਰਦੇ ਆਏ ਆ, ਥੋੜ੍ਹੇ ਤੋਂ ਬੇਸ਼ੱਕ ਕਰਦੇ ਸੀਗੇ।
ਹੂੰ
ਆਪਾਂ ਨੂੰ ਹੋਰ ਨਵੇਂ ਕਿਸੇ ਮਾਡਲ 'ਚ ਜਾਣਾ, ਆਪਾਂ ਨੂੰ ਉਹਦੇ ਬਾਰੇ ਨੇ ਬਰੀਕੀਆਂ ਲੈਣੀਆਂ ਪੈਣ। ਇਹ ਆਪਣੇ ਘਰ ਦਾ ਕਿੱਤਾ ਆ। ਬੱਚੇ ਪਹਿਲਾਂ ਕਰਦਾ ਸੀ ਮੇਰਾ ਬੇਟਾ, ਉਹਨੂੰ ਲਾਇਆ ਸੀ ਇਸੇ ਕੰਮ 'ਚ।
ਹੂੰ
ਉਹ ਥੋੜ੍ਹਾ ਬਹੁਤਾ ਨਾਲ ਖੇਤੀਬਾੜੀ ਕਰੀ ਜਾਂਦਾ ਸੀ, ਨਾਲ ਪੰਜ ਸੱਤ ਦਸ ਪਸ਼ੂਆਂ ਦਾ ਕਰੀ ਜਾਂਦਾ ਸੀ,
ਹੂੰ।
ਨਾਲ ਸੇਲ ਪਰਚੇਜ਼ ਕਰ ਲੈਣੀ, ਥੋੜ੍ਹੀ ਬਹੁਤ ਵੇਚ ਲੈਣੇ ਕੋਲ ਲੈ ਜਾਂਦੇ ਇੱਦਾਂ।
ਬੇਟੇ ਦਾ ਇੰਟਰਸਟ ਜਾਂ ਤੁਹਾਡਾ ਇੰਟਰਸਟ ਸੀ?
ਨਹੀਂ, ਮੇਰਾ ਤਾਂ ਫਿਰ ਇਹ ਮੇ- ਇਹਨਾਂ ਨੂੰ ਵੀ ਸੀਗਾ ਇੰਟਰਸਟ, ਮੈਂ ਪਾਇਆ। ਫਿਰ ਮੇਨ ਤਾਂ ਮੇਰਾ ਮੋਟਿਵ ਇਹੀ ਸੀ, ਮੈਂ ਕਿਹਾ ਆ ਕੇ ਇਹਨਾਂ ਨੂੰ ਥੋੜ੍ਹਾ ਵਧੀਆ ਜਾਨਵਰ ਲੈ ਕੇ ਦੇਈਏ, ਵਧੀਆ ਤਰੀਕੇ ਦੇ ਸ਼ੈੱਡ ਬਣਾਈਏ। ਫਿਰ ਉਹਨਾਂ ਨੂੰ ਆ ਕੇ ਵਧੀਆ ਬੈਸਟ ਜਿਹੜੇ ਸੀਗੇ ਉਹ ਲੈ ਕੇ ਦਿੱਤੇ ਜਾਨਵਰ। ਇਹਨਾਂ ਦਾ ਮਾਨੋ ਚਲਾ, ਇਹਨਾਂ ਨੂੰ ਕਮਾਈ ਦਿਖਾਲੀ ਪਈ ਇੰਨੀ ਹੁੰਦੀ, ਇਨਕਮ ਹੁੰਦੀ। ਜੇ ਬਾਹਰ ਜਾ ਕੇ ਤੁਸੀਂ ਕਰਨਾ, ਇੱਕ ਕਮਰੇ 'ਚ ਰਹਿਣਾ, ਇੱਥੇ ਆਪਣੇ ਘਰ ਬਾਰ ਵਧੀਆ ਕੋਠੀਆਂ ਪਈਆਂ, ਸਭ ਕੁਛ ਮਸ਼ੀਨਰੀ, ਗੱਡੀ। ਬੰਦਾ ਜ਼ਿੰਦਗੀ ਲਈ ਚਾਹੁੰਦਾ ਕੀ ਆ? ਵਧੀਆ ਘਰ ਹੋਵੇ ਮੇਰੇ ਕੋਲ, ਵਧੀਆ ਗੱਡੀ ਹੋਵੇ, ਸੁੱਖ ਸਹੂਲਤਾਂ ਖੜੀਆਂ ਹੋਣ, ਇਹੀ ਚਾਹੁੰਦਾ।
ਹੂੰ
ਜ਼ਿੰਦਗੀ ਦਾ ਹਰੇਕ ਬੰਦੇ ਦਾ ਮੋਟਿਵ ਕੀ ਇਹੀ ਆ, ਮੇਰਾ ਮਾੜਾ ਮੋਟਾ ਵਧੀਆ ਕਾਰੋਬਾਰ ਚੱਲੇ, ਦੋ ਪੈਸੇ ਮੇਰੇ ਕੋਲ ਹੋਣ। ਜਦੋਂ ਬਾਹਰ ਜਾਣਾ ਪੱਚੀ ਤੀਹ ਲੱਖ ਚਾਲੀ ਲੱਖ ਲਾ ਕੇ ਉਹ ਸਮਾਂ ਹੋਰ ਕਰਜ਼ੇ 'ਚ ਡੁੱਬ ਜਾਣਾ, ਇੱਕ ਮਾਂ ਬਾਪ ਤੋਂ ਦੂਰ ਹੋ ਜਾਣਾ।
ਹੂੰ
ਹੁਣ ਦੇਖੋ ਕੀ ਹਾਲਾਤ ਹੋਏ ਆ ਪੰਜਾਬ ਦੇ, ਅਮਰੀਕਾ ਤੋਂ ਕਿਹੋ ਜਿਹਾ ਕਿੱਦਾਂ ਦੇ ਘਰ ਉੱਜੜ ਰਹੇ ਨਾ।
ਹੂੰ
ਆਪਣੇ ਘਰ ਤੁਸੀਂ ਥੋੜ੍ਹਾ ਵੀ ਕਮਾਉਣੇ ਬੈਸਟ ਹੈ। ਜੇ ਕੋਈ ਅੱਜ ਕੱਲ੍ਹ ਦਸ ਪਸ਼ੂ ਵੀ ਰੱਖ ਲਵੇ, ਉਹਦੇ ਲਈ ਵੀ ਬੈਸਟ ਆਪਸ਼ਨ ਆ। ਦਸ ਪਸ਼ੂ ਰੱਖ ਕੇ ਆਪਣਾ ਵਧੀਆ ਜ਼ਿੰਦਗੀ ਬਸਰ ਕਰ ਸਕਦਾ।
ਹੂੰ।
ਹਾਂਜੀ।
ਪਿਓ ਪਿਤਾ ਦੋ ਪੀੜ੍ਹੀਆਂ ਖਾ ਗਿਆ ਇੰਗਲੈਂਡ, ਇਸ ਬਾਰੇ ਕੀ ਸੋਚਦਾ ਹੈ ਚਰਨਜੀਤ?
ਹਾਂਜੀ ਹਾਂਜੀ। ਤੇ ਬਾਈ ਜੀ ਮੰਨ ਲਓ ਵੀ ਮੇਨ ਇਹੀ ਸਾਡਾ ਤੁਹਾਨੂੰ ਮੈਂ ਦੱਸਿਆ ਵੀ ਸੀਗਾ, ਹੁਣ ਸੋਚ ਜੋ ਆਪਾਂ ਸੋਚਦੇ ਹਾਂ, ਸਾਡੇ ਦਾਦਾ ਜੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਉਹਨਾਂ ਨੇ ਚੌਦਾਂ ਤੇਰ੍ਹਾਂ ਚੌਦਾਂ ਸਾਲ ਉਹਨਾਂ ਨੇ ਲਾਏ, ਅਤੇ ਹੁਣ ਸਾਡੇ ਫਾਦਰ ਸਾਹਿਬ ਨੇ ਇੰਨੀ ਮਿਹਨਤ ਕੀਤੀ ਆ,
ਹੂੰ। ਹੁਣ ਹੈਗੇ ਨੇ?
ਨਹੀਂ, ਉਹ ਐਕਸਪਾਇਰ ਹੋ ਗਏ ਸੀ।
ਉਹ ਉਹਨਾਂ ਦੀ ਐਕਸਪਾਇਰ ਹੋ ਗਏ ਸੀ। ਅਤੇ ਮੰਨ ਲਓ ਵੀ ਉਹ ਚੀਜ਼ਾਂ ਜੋ ਇਹਨਾਂ ਨੂੰ ਔਕੜਾਂ ਆਈਆਂ, ਇਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਆਹ ਚੀਜ਼ਾਂ ਆਈਆਂ ਸੀ, ਸਾਨੂੰ ਅਸੀਂ ਭਾਵੇਂ ਦੂਰ ਬੈਠੇ ਸੀ ਪਰ ਜਦੋਂ ਫੋਨ ਤੇ ਦੱਸਦੇ ਸੀ ਆਹ ਹਾਲਾਤ ਆ ਇੱਥੇ ਦੇ ਬਾਹਰਲੇ, ਆਹ ਕੁਛ ਹੁੰਦਾ ਆ। ਤੇ ਜਦੋਂ ਮੰਦੀ ਆਈ ਆ ਉਦੋਂ ਵੀ ਦੱਸਿਆ ਵੀ ਕੀ ਹਾਲਾਤ, ਲੋਕ ਪੁਲਾਂ ਥੱਲੇ ਰਹਿੰਦੇ ਆ, ਵੀ ਆਹ ਕੁਛ ਆ, ਵੀ ਜੇ ਤੁਸੀਂ ਕੰਮ ਕਰਨਾ ਆ ਤਾਂ ਇੰਡੀਆ ਕਰ ਲਓ, ਵੀ ਜਿੰਨੇ ਜੋਗੇ ਅਸੀਂ ਹੈਗੇ ਹੈਲਪ ਕਰਨ ਨੂੰ ਤਿਆਰ ਆ। ਬਾਕੀ ਸੇਲ ਪਰਚੇਜ਼ ਤੁਹਾਨੂੰ ਮੈਂ ਦੱਸਿਆ ਸਾਡੀ ਸ਼ੁਰੂ ਤੋਂ ਚੱਲਦੀ ਸੀਗੀ, ਹੈ ਨਾ, ਪਹਿਲਾਂ ਵੀ ਕਰਦੇ ਸੀ।
ਹੂੰ
ਦੋ ਹਜ਼ਾਰ ਪੰਦਰਾਂ ਸੋਲਾਂ ਸੋਲਾਂ ਤੋਂ ਤਾਂ ਇਹ ਹੋ ਗਿਆ ਵੀ ਅਸੀਂ ਛੋਟੀ ਗਾਂ ਲਈ ਨਹੀਂ। ਪਹਿਲਾਂ ਅਸੀਂ ਛੋਟੀਆਂ ਗਾਵਾਂ ਸਾਨੂੰ ਦੱਸਦੇ ਦੋ ਹਜ਼ਾਰ ਦਸ 'ਚ ਪੱਚੀ ਵੀਹ ਪੱਚੀ ਵਾਲੀਆਂ, ਉਦੋਂ ਵੀ ਜੇ ਉਹ ਨੌਲੇਜ ਹੁੰਦੀ ਤਾਂ ਉਹ ਵੀ ਗਾਵਾਂ ਤੀਹ ਬੱਤੀ ਪੈਂਤੀ ਲੀਟਰ ਵਾਲੀਆਂ ਹੁੰਦੀਆਂ, ਜੋ ਸਾਡੇ ਕੋਲ ਅੱਠ ਦਸ ਗਾਵਾਂ ਪਹਿਲਾਂ ਸੀਗੀਆਂ।
ਹੂੰ
ਤੇ ਉਦੋਂ ਸ਼ੁਰੂ ਸਬਸਿਡੀ ਲਈ ਸੀ ਦੋ ਹਜ਼ਾਰ ਦਸ 'ਚ, ਛੋਟੀ ਸ਼ੈੱਡ ਪਾਈ ਸੀ। ਜੇ ਸਾਨੂੰ ਡਾਈਟ ਦਾ ਉਸ ਟਾਈਮ ਪਤਾ ਹੁੰਦਾ, ਜਿੰਨੀਆਂ ਅੱਜ ਵੀਡੀਓ ਆ ਰਹੀਆਂ ਉਸ ਟਾਈਮ ਇੱਦਾਂ ਦੀ ਕੋਈ ਵੀਡੀਓ ਨਹੀਂ ਸੀ ਹੁੰਦੀ। ਕੋਈ ਇੱਕ ਅੱਧੀ ਕੋਈ ਵੀਡੀਓ ਦੇਖੀ ਵੀ ਸੀਗੀ ਉਸ ਟਾਈਮ ਇਹ ਹੁੰਦਾ ਸੀ ਬਹੁਤ ਔਖਾ ਕੰਮ ਆ, ਆਹ ਆ ਬਹੁਤ ਜ਼ਿਆਦਾ ਕੰਪਿਊਟਰਾਈਜ਼ਡ ਸਿਸਟਮ ਆ, ਤੇ ਉਹ ਬੰਦਾ ਡਰ ਜਾਂਦਾ ਸੀ। ਪਰ ਜਦੋਂ ਫਿਰ ਆਪਾਂ ਆਪ ਹੋ ਕੇ ਕੀਤਾ, ਜਦੋਂ ਆਪਾਂ ਸੇਲ ਵੀ ਕੀਤੀਆਂ ਗਾਵਾਂ ਪੰਦਰਾਂ ਸੋਲਾਂ ਤੋਂ ਲੈ ਕੇ ਚਾਰ ਪੰਜ ਸਾਲ ਲੋਕਾਂ ਨੂੰ ਪ੍ਰੋਵਾਈਡ ਕਰਵਾਈਆਂ, ਲੋਕਾਂ ਨੇ ਉਹਨਾਂ ਦੇ ਜਾ ਕੇ ਸੱਠ ਸੱਠ ਕਿੱਲੋ ਦੁੱਧ ਚੋਇਆ, ਜਿਹੜੀ ਅਸੀਂ ਚਾਲੀ ਪੰਤਾਲੀ ਵੀ ਕਿਹਾ। ਜਦੋਂ ਫਿਰ ਕਿਸੇ ਦੇ ਘਰ ਦਿੰਦੀ ਸੀ, ਫਿਰ ਅਸੀਂ ਤਾਂ ਸੇਲ ਕਰਦੇ ਸੀ, ਅਸੀਂ ਫਿਰ ਬੈਸਟ ਗਾਵਾਂ ਆਪ ਰੱਖੀਆਂ ਜਿਹੜੀਆਂ ਸੀਗੀਆਂ।
ਹੂੰ
ਸਾਡਾ ਇਹ ਸੀਗਾ ਸ਼ੁਰੂਆਤ ਦੇ ਵਿੱਚ ਬਾਈ ਜੀ ਵੀਹ ਬਾਈ ਗਾਵਾਂ ਤੇ ਅਸੀਂ ਇੰਨੀ ਇਨਵੈਸਟਮੈਂਟ ਕਰਤੀ ਸੀ ਨਾ, ਉਨੇ ਦੀਆਂ ਦੁੱਧ ਸਾਡੇ ਕੋਲ ਡਬਲ ਹੋ ਜਾਣਾ ਸੀ, ਪਰ ਡਬਲ ਗਾਵਾਂ ਹੋ ਸਕਦੀਆਂ, ਚਾਲੀ ਲੈ ਸਕਦੇ ਸੀ ਉਨੇ ਪੈਸਿਆਂ 'ਚ। ਪਰ ਅਸੀਂ ਇਹੀ ਸੋਚਿਆ ਟੌਪ ਲੈਣੀ ਆ, ਕਿਉਂਕਿ ਬਾਅਦ ਦੇ ਵਿੱਚ ਇਹਨਾਂ ਨੇ ਬੱਚੇ ਵੀ ਦੇਣੇ ਆ, ਉਹ ਵੀ ਪਾਲਣੇ ਆ, ਆਪਾਂ ਕਿਹੜਾ ਵੇਚਣੀ ਆ ਇੱਕ ਸਾਲ ਬਾਅਦ। ਅਸੀਂ ਦਸ ਸਾਲ ਦਾ ਟੀਚਾ ਰੱਖ ਕੇ ਚੱਲੇ ਸੀ, ਜਿਹਦੇ ਵਿੱਚੋਂ ਚਾਰ ਸਾਲ ਪੰਜ ਸਾਲ ਸਾਨੂੰ ਕੰਪਲੀਟ ਹੋ ਚੁੱਕੇ ਆ, ਤੇ ਇਸ ਟਾਈਮ ਆਪਣੇ ਕੋਲ ਡੇਢ ਸੌ ਐਨੀਮਲ ਹੋ ਗਏ ਆ। ਕਾਫੀ ਐਨੀਮਲ ਤੁਹਾਨੂੰ ਦੱਸਿਆ ਸੀ ਵੀ ਮੱਛੀ ਵਾਲੇ ਟੀਕਿਆਂ ਤੇ ਐਤਕੀ ਬਹੁਤ ਫੋਕਸ ਰੱਖਿਆ, ਦੋ ਸੌ ਐਨੀਮਲ ਬਾਬਾ ਮਿਹਰ ਰੱਖਿਆ ਐਤਕੀ ਹੋ ਜਾਊਗੇ। ਤੇ ਫਿਰ ਆਉਣ ਵਾਲੇ ਚਾਰ ਸਾਲ ਤਿੰਨ ਸਾਲ ਦੇ ਵਿੱਚ ਆਪਣਾ ਤਿੰਨ ਸੌ ਐਨੀਮਲ ਸਾਢੇ ਤਿੰਨ ਸੌ ਐਨੀਮਲ ਹੋ ਜਾਊਗਾ। ਤੇ ਆਪਾਂ ਸੇਲ ਵੀ ਨਾਲੋਂ ਨਾਲ ਕਰਦੇ ਰਹਿੰਦੇ। ਹੁਣ ਵੀ ਆਪਾਂ ਦਸ ਗਾਵਾਂ ਆਪਣੇ ਫਾਰਮ ਤੋਂ ਸੇਲ ਕੀਤੀਆਂ। ਆਪਾਂ ਨੂੰ ਦੁੱਧ ਦਾ ਕੋਈ ਲਾਲਚ ਨਹੀਂ ਵੀ ਸਾਡੇ ਘਰੋਂ ਤਿੰਨ ਕੁਆਂਟਲ ਚਾਰ ਕੁਆਂਟਲ ਚੱਲਾ। ਸਾਨੂੰ ਇਹ ਹੁੰਦਾ ਜੇ ਕੰਮ ਆਪਾਂ ਪੇਮੈਂਟ ਲਈ ਪੈਸਿਆਂ ਲਈ ਕਰ ਰਹੇ ਹਾਂ, ਮਨੀ ਲਈ, ਹੈ ਨਾ ਜੀ।
ਹੂੰ
ਜਦੋਂ ਆਪਾਂ ਨੂੰ ਵਧੀਆ ਗਾਹਕ ਮਿਲੂਗਾ ਕੋਈ ਆਪਣੀਆਂ ਗਾਵਾਂ ਦਾ, ਉਦੋਂ ਹੀ ਅਸੀਂ ਸੋਚ ਲਵਾਂਗੇ ਹਾਂ ਵੀ ਗਾਵਾਂ ਦੇਣੀਆਂ, ਕੋਈ ਭਾਵੇਂ ਦਸ ਲੈ ਜਾਵੇ ਪੰਦਰਾਂ ਲੈ ਜਾਵੇ। ਜੋ ਸਾਡੇ ਕੋਲ ਬਾਹਰੋਂ ਵੀ ਗਾਵਾਂ ਆਉਣੀਆਂ, ਸਾਡੇ ਕੋਲ ਆਪਣੀਆਂ ਵੀ ਆ। ਇਹ ਚੀਜ਼ਾਂ ਆ ਜੀ। ਮੰਨ ਲਓ ਵੀ ਅਸੀਂ ਜੋ ਵੀ ਸੋਚਿਆ ਸੀ, ਸਾਨੂੰ ਉਸ ਚੀਜ਼ 'ਚ ਮਹਾਰਾਜ ਨੇ ਬਹੁਤ ਜ਼ਿਆਦਾ ਬਰਕਤ ਪਾਈ ਆ।
ਕਿਹੜੀਆਂ ਗੱਲਾਂ ਨੇ ਜਿਹੜੀਆਂ ਇੰਗਲੈਂਡ ਦੀਆਂ ਜਾਂ ਵਿਦੇਸ਼ਾਂ ਦੀਆਂ, ਜਿੰਨਾਂ ਗੱਲਾਂ ਨੇ ਇਹ ਮਜਬੂਰ ਕਰਤਾ ਪ੍ਰਗਨ ਸਿੰਘ ਨੂੰ ਕਿ ਯਾਰ ਧੀ ਪੁੱਤ, ਧੀ ਤਾਂ ਚਲੋ ਚਲੀ ਕੈਨੇਡਾ ਚਲੀ ਗਈ, ਮੈਰਿਡ ਹੋਣੇ ਤਾਂ ਮੈਰਿਡ ਨੇ, ਤੇ ਵੀ ਮੁੰਡਿਆਂ ਨੂੰ ਉੱਧਰ ਨਹੀਂ ਯਾਰ ਫਸਾਉਣਾ ਹੈਗਾ।
ਹਾਂਜੀ ਹਾਂਜੀ, ਮੈਰਿਡ। ਉਹ ਨਹੀਂ ਜੀ, ਪਤਾ ਕਿਉਂ ਜੀ, ਇੱਥੇ ਜ਼ਿੰਦਗੀ ਤੁਹਾਡੀ ਵਧੀਆ ਆ, ਤੁਸੀਂ ਥੋੜ੍ਹਾ ਵੀ ਕੰਮ ਕਰ ਲਓ, ਥੋੜ੍ਹਾ ਕੰਮ ਵੀ ਕਰ ਲਓ, ਤੁਸੀਂ ਆਪਣੇ ਘਰ ਦਾ ਕੰਮ ਆ, ਦੋ ਘੰਟੇ ਲੇਟ ਕਰ ਲਓ, ਕਿਸੇ ਰਿਸ਼ਤੇਦਾਰ ਦੇ ਜਾਣਾ, ਕੋਈ ਵਿਆਹ ਸ਼ਾਦੀ, ਕੋਈ ਔਖਾ ਸੌਖਾ ਟਾਈਮ ਹੈ, ਤੁਸੀਂ ਜਾ ਸਕਦੇ। ਉੱਥੇ ਤੁਹਾਡਾ ਕੁਛ ਕੁਛ ਵੀ ਨਹੀਂ ਗਾ, ਤੁਸੀਂ ਕਿਸੇ ਦੇ ਅੰਡਰ ਕੰਮ ਕਰਨਾ ਨਾ, ਤੁਸੀਂ ਦਸ ਮਿੰਟ ਲੇਟ ਨਹੀਂ ਜਾਣਾ, ਦੋ ਦਸ ਮਿੰਟ ਲੇਟ ਹੋ ਗਿਆ ਤੁਹਾਡੀ ਛੁੱਟੀ ਹੋ ਜਾਣੀ ਕੰਮ ਤੋਂ। ਤੁਹਾਨੂੰ ਹਰ ਵੇਲੇ ਚਿੰਤਾ ਆਪਣੀ ਜੋਬ ਦੀ ਰਹਿਣੀ ਹੈ। ਜੇ ਅੱਜ ਕੰਮ ਘੱਟ ਕੀਤਾ ਤੁਸੀਂ, ਦੂਜੇ ਦਿਨ ਤੁਹਾਨੂੰ ਛੁੱਟੀ ਦਾ ਪਹਿਲਾਂ ਡਰ ਰਹਿਣਾ, ਮੇਰੀ ਛੁੱਟੀ ਆ।
ਹੂੰ
ਉੱਥੇ ਤਾਂ ਕੰਮ ਹੀ ਲੈਂਦੇ ਅਗਲੇ, ਕੰਮ ਪੈਸੇ। ਇੱਦਾਂ ਇੱਥੇ ਵਾਲਾ ਤਰਸ ਥੋੜ੍ਹਾ ਕਰਨਾ ਵੀ ਕਿਸੇ ਨੇ ਚਾਹ ਪਿਆਉਣੀ ਜਾਂ ਪਾਣੀ ਪਿਆਉਣਾ। ਆਪਣਾ ਹੀ ਰੋਟੀ ਪਾਣੀ ਪੂਰਾ ਪੰਦਰਾਂ ਮਿੰਟ ਤੁਹਾਨੂੰ ਮਿਲਣੇ ਰੋਟੀ ਖਾਣ ਨੂੰ, ਵੀਹ ਮਿੰਟ, ਦਸ ਮਿੰਟ ਚਾਹ ਨੂੰ ਮਿਲਣੇ ਆ।
ਹੂੰ ਹੂੰ
ਮਸ਼ੀਨਾਂ ਵਾਂਗੂ ਕੰਮ ਕਰਨਾ ਪੈਂਦਾ ਬਗਾਨੀ ਧਰਤੀ ਤੇ, ਬਹੁਤ ਔਖਾ ਆ। ਪੈਸੇ ਦੀ ਖਾਤਰ ਬੰਦਾ ਕਰਦਾ, ਤੰਗੀ ਦੀ ਖਾਤਰ ਜ਼ਰੂਰ ਆ, ਪਰ ਬਹੁਤ ਔਖੀ ਜ਼ਿੰਦਗੀ ਆ, ਸੁਖਾਲੀ ਨਹੀਂ ਹੈਗੀ।
ਬਾਪੂ ਕੀ ਕਰਦਾ ਰਿਹਾ ਉਧਰ?
ਉਹ farming ਦਾ ਕੰਮ ਕਰਦੇ ਸੀਗੇ, farming farming ਹਾਂਜੀ ਹਾਂਜੀ, ਖੇਤੀਬਾੜੀ ਤੋਂ ਉੱਧਰ ਕਰਦੇ।
ਕਾਹਦਾ ਜੀ? ਕਿਸਾ- ਕਿਸਾਨੀ ਖੇਤੀ। ਕਾਹਦੀ ਖੇਤੀ ਕਰਦੇ ਸੀ ਉਹ?
ਉੱਥੇ ਆਮ ਜਿੱਦਾਂ ਵੱਖਰੇ ਵੱਖਰੇ ਹੁੰਦੀਆਂ ਸੀਜ਼ਨ ਸੀਜ਼ਨ ਦੀਆਂ ਸਬਜ਼ੀਆਂ ਜਿੱਦਾਂ ਚੱਲਦੀਆਂ, ਕੋਈ ਗੰਢਿਆਂ ਦੀ, ਕੋਈ ਤੜਾਈ, ਕੋਈ ਕੁਛ ਆ ਗਿਆ, ਇੱਦਾਂ ਦੇ ਕੰਮ ਹੀ ਹੁੰਦੇ।
ਹੂੰ ਹੂੰ ਉਦੋਂ ਉਹ ਤੁਹਾਨੂੰ ਲੈ ਗਏ।
ਨਹੀਂ, ਅਸੀਂ ਤਾਂ ਬਾਅਦ ਚ ਗਏ ਸੀ, ਉਹ ਉੱਥੇ ਹੀ ਸੀਗੇ। ਜਿੱਦਾਂ ਉਹ ਸਾਡੇ ਸਾਡੇ ਮਾਮਾ ਜੀ ਦੀ ਲੜਕੀ ਦੀ ਸ਼ਾਦੀ ਸੀ, ਉਹਦੇ ਬੇਸ 'ਤੇ ਅਸੀਂ ਗਏ ਸੀ।
ਕਿਵੇਂ ਦੀ ਜ਼ਿੰਦਗੀ ਲੰਘੀ ਚਰਨਜੀਤ? ਪਿਓ ਪਿਓ ਵਿਦੇਸ਼ ਹੈ, ਦਾਦਾ ਹੀ ਵਿਦੇਸ਼ ਹੈ, ਮਾਂ ਕਿੰਨਾ ਚਿਰ ਲਾ ਕੇ ਆਈ?
ਹਾਂਜੀ। ਨਹੀਂ, ਮਦਰ ਮੇਰੇ ਮੁੜ ਆਏ ਸੀ ਜਲਦੀ, ਇੱਕ ਇੱਕ ਮਹੀਨੇ ਦੇ ਵਿੱਚ ਹੀ ਆ ਗਏ ਸੀਗੇ।
ਉਹਦਾ ਇੱਕ ਮਹੀਨੇ 'ਚ ਆ ਗਿਆ ਸੀ।
ਹੂੰ
ਤੇ ਕਿਉਂਕਿ ਅਸੀਂ ਉਦੋਂ ਛੋਟੇ ਸੀ। ਸਾਡੀਆਂ ਇੱਥੇ ਦੋ ਫੈਮਲੀਆਂ ਸੀ ਜੀ। ਇੱਕ ਮੇਰੀ ਭੂਆ ਸੀਗੀ ਉਸ ਟਾਈਮ, ਉਹ ਵੀ ਸਾਡੇ ਕੋਲ ਇੱਥੇ ਰਹਿੰਦੀ ਸੀ, ਉਹਨਾਂ ਦੀਆਂ ਮੇਰਾ ਭੂਆ ਦਾ ਲੜਕਾ ਸੀ ਤੇ ਵੱਡਾ। ਸਾਡੀਆਂ ਇੱਥੇ ਦੋ ਫੈਮਲੀਆਂ ਸੀ ਉਹਨੇ ਦੇ, ਬਾਕੀ ਸਾਡੇ ਮਾਮਾ ਜੀ ਵਗੈਰਾ ਇੱਥੇ ਸਾਡੇ ਰਹਿ ਜਾਂਦੇ ਸੀਗੇ। ਯਾਨੀ ਕਿ ਸਾਨੂੰ ਕਮੀ ਨਹੀਂ ਆਈ ਵੀ ਅਸੀਂ ਇਕੱਲੇ ਰਹਿੰਦੇ ਜਾਂ ਸਾਡੀ ਮਾਂ ਇਕੱਲੀ, ਵੀ ਅਸੀਂ ਛੋਟੇ ਹਾਂ ਤੇ ਸਾਡਾ ਦਸ ਬਾਰਾਂ ਪੰਦਰਾਂ ਮੈਂਬਰ ਅਸੀਂ ਇੱਥੇ ਰਹਿੰਦੇ ਰਹੇ ਹਾਂ ਤੇ ਸਾਨੂੰ ਉਹ ਨਹੀਂ ਕੋਈ ਵੀ ਕਮੀ ਆਈ। ਪਰ ਸਾਨੂੰ ਇਹ ਬਹੁਤ ਬੜੀ ਮੰਨ ਲਓ ਵੀ ਸਾਡੇ ਦਾਦਾ ਜੀ ਦੀ ਮੈਨੂੰ ਅੱਜ ਵੀ ਇੱਕ ਗੱਲ ਯਾਦ ਆਉਂਦੀ ਆ। ਉਹ ਕਹਿੰਦੇ ਵੀ ਇੱਥੇ ਬੰਦਾ ਯਾਰ ਵੀ ਸਭ ਤੋਂ ਵੱਡਾ ਦੁੱਖ ਇਹ ਆ, ਬੰਦਾ ਹੁਣ ਰੱਖ ਲਓ ਵੀ ਉਹਦੇ ਫਾਦਰ ਸਾਹਿਬ ਮੇਰੇ ਬਾਹਰ ਗਏ ਨਹੀਂ ਸੀਗੇ ਇੰਗਲੈਂਡ, ਤੇ ਉਹਨਾਂ ਦੀ ਮੰਨ ਲਓ ਹੁਣ ਕੋਈ ਪ੍ਰੋਬਲਮ ਕਰਕੇ ਨਾ ਸਰਜਰੀ ਹੋਈ ਸੀਗੀ। ਉਹ ਕਹਿੰਦੇ ਉੱਥੇ ਦੋ ਦਿਨ ਤਿੰਨ ਦਿਨ ਹੀ ਬੰਦੇ ਸਾਂਭਦੇ ਆ, ਉਸ ਤੋਂ ਬਾਅਦ ਆਪੇ ਚੱਕ ਕੇ ਪਾਣੀ ਦਾ ਗਲਾਸ ਵੀ ਆਪ ਪੀਣਾ ਪੈਂਦਾ, ਆਪੇ ਸਾਰਾ ਕੁਛ ਜਾਣਾ ਪੈਂਦਾ, ਵੀ ਕੋਈ ਵੀ ਬੰਦਾ ਦੂਜਾ ਨਹੀਂ ਕਰਨ ਆਉਂਦਾ, ਵੀ ਇੰਨਾ ਬੰਦਾ ਔਖਾ ਵੀ ਹੁੰਦਾ। ਇੱਥੇ ਬਾਈਪਾਸ ਸਰਜਰੀ ਹੋਈ, ਉਹ ਬੰਦਾ ਤਿੰਨ ਮਹੀਨੇ ਨਹੀਂ ਹਿੱਲਦਾ, ਤਿੰਨ ਦਿਨਾਂ ਬਾਅਦ ਉਹ ਆਪ ਉੱਠ ਕੇ ਆਪਣਾ ਸਾਰਾ ਕੁਝ ਕਰ ਰਹੇ ਸੀ, ਆਪਣੇ ਕਮ- ਕਮਰੇ 'ਚ ਇਕੱਲੇ ਰਹਿਣਾ।
ਹੂੰ
ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ।
ਹੂੰ
ਮੰਨ ਲਓ ਵੀ ਕੋਈ ਨਾ ਕੋਈ ਹੈ ਨਾ, ਜਦੋਂ ਬੰਦਾ ਬਿਮਾਰ ਠਮਾਰ ਪੈ ਜਾਂਦਾ ਆ।
ਸਾਡੇ ਵਾਲੇ ਤਾਂ ਇੱਧਰ ਕੈਲਕੂਲੇਟਰ ਤੱਕਦੇ ਨੇ ਡਾਲਰਾਂ ਦੇ ਹਿਸਾਬ ਨਾਲ, ਸਿੱਧਾ ਜੋੜ ਤੋੜ ਲਾਉਂਦੇ ਨੇ ਵੀ ਇਹ ਤਾਂ ਹੁਣ ਪਰਗਨ ਸਿੰਘ ਹੈ।
ਹਾਂਜੀ, ਹਾਂ ਹਾਂ, ਜਦੋਂ ਮੁੰਡੇ ਨਵੇਂ ਜਾਂਦੇ ਆ ਨਾ ਇੱਥੋਂ, ਨਵੇਂ ਮੁੰਡੇ ਜਾਂਦੇ, ਸਟੂਡੈਂਟ ਆ ਆ ਮੁੰਡੇ ਦੀ ਉਮਰ ਦੇ ਤੋਂ ਘੱਟ ਦੇ ਉਮਰ ਦੇ ਜਾਂਦੇ, ਉਹ ਪਹਿਲਾਂ ਇੱਥੇ ਉਹ ਤੀਹ ਦਿਨਾਂ ਦਾ ਹਿਸਾਬ ਲਾ ਲੈਂਦੇ ਆ ਵੀ ਮੰਥਲੀ ਕਿੰਨੀ ਹੈ।
ਹਾਂ ਹਾਂ
ਜਦੋਂ ਸ਼ਾਮ ਨੂੰ ਜਾ ਕੇ ਬੈ ਰੋਟੀ ਪਾਣੀ ਕਿੰਨੇ ਪੈਸੇ ਮਿਲਦੇ, ਉਹਨਾਂ ਨੇ ਪੁੱਛਣਾ। ਜੇ ਤੁਸੀਂ ਕਹਿੰਦੇ ਵੀ ਸੱਤਰ ਪਾਉਂਡ ਮਿਲਣੇ ਜਾਂ ਅੱਸੀ ਸਟਾਰਟਿੰਗ 'ਚ ਮਿਲਣੇ ਆ ਜਾਂ ਸੱਠ ਮਿਲਣੇ ਆ, ਉਹਨੂੰ ਸੱਠਾਂ ਨਾਲ ਤੀਹ ਦਿਨਾਂ ਨੂੰ ਗੁਣਾ ਕਰਕੇ ਅਠਾਰਾਂ ਸੌ ਨੂੰ ਇੱਥੇ ਨਾਲ ਸੌ ਨਾਲ ਗੁਣਾ ਕਰ ਲੈਣ ਪਏ, ਇੱਕ ਲੱਖ ਅੱਸੀ ਹਜ਼ਾਰ ਬਣਨਾ। ਉਹ ਦਿਨ ਤਾਂ ਉਨੇ ਹੀ ਲੱਗਦੇ ਤੁਹਾਡੇ ਕੰਮ ਤੇ, ਸੱਤੇ ਦਿਨ ਕੰਮ ਤੇ ਥੋੜ੍ਹਾ ਲੱਗਦੇ ਹੁੰਦੇ ਆ।
ਹਾਂ
ਸਾਲ ਦੇ ਵਿੱਚ ਅੱਠ ਕੁ ਮਹੀਨੇ ਬਾਹਰ ਕੰਮ ਤੇ ਚੱਲਦੇ, ਚਾਰ ਮਹੀਨੇ ਤਾਂ ਕਿਤੇ ਬੱਸ ਸਨੋ ਪੈ ਗਈ, ਕਿਤੇ ਮੀਂਹ ਪੈ ਗਿਆ, ਜਾਂ ਕਿਤੇ ਕੁਛ ਹੋ ਗਿਆ, ਬੰਦਾ ਬਿਮਾਰ ਹੋ ਗਿਆ।
ਹਾਂ
ਨੌ ਮਹੀਨੇ ਕੰਮ ਸਾਲ 'ਚ, ਤਿੰਨ ਮਹੀਨੇ ਤਾਂ ਬੰਦੇ ਦੇ ਵਿਹਲੇ ਦਿਨ ਲੰਘ ਜਾਂਦੇ।
ਹਾਂ
ਇਸ 'ਚ ਆਹੀ ਆ।
ਆ ਜਿਹੜੇ ਦੌਰ ਤੁਸੀਂ ਹੰਢਾਇਆ ਹੈ ਵਿਦੇਸ਼ ਜਾਣ ਵਾਲਾ, ਉਹ ਤਾਂ ਐ ਹੁੰਦਾ ਸੀ ਵਿਦੇਸ਼ ਗਏ ਜੀ।
ਹਾਂਜੀ
ਹੁਣ ਤਾਂ ਚੱਲ ਗੱਲਾਂ ਆਮ ਹੋ ਗਈਆਂ,
ਹਾਂਜੀ ਹਾਂਜੀ
ਹਾਂਜੀ।
ਹੁਣ ਤਾਂ ਘਰ ਘਰ
ਹਾਂਜੀ
ਉਹ ਤਾਂ ਐਂ ਹੁੰਦਾ ਹੁੰਦਾ ਵੀ ਜੇ ਕਿਸੇ ਵਿਦੇਸ਼ੀ ਨੂੰ ਫੋਨ ਕਰ ਲਿਆ, ਪੰਜਾਬੀ ਨੂੰ ਕਹਿਣਗੇ ਆਈਫੋਨ ਲਿਆ ਦੇ।
ਹਾਂਜੀ
ਹਾਂਜੀ।
ਉਦੋਂ ਫਿਰ ਇਹ ਚੀਜ਼ਾਂ ਦਾ ਕਿਹੋ ਜਿਹਾ ਪ੍ਰਭਾਵ ਸਿਰਜਿਆ ਰਿਹਾ?
ਸਾਨੂੰ ਬਾਈ ਜੀ ਮੰਨ ਲਓ ਇਹ ਚੀਜ਼ਾਂ ਦਾ ਮੈਂ ਤੁਹਾਨੂੰ ਦੱਸਦਾ ਵੀ ਹੁਣ ਆਪਣੇ ਕਰੇਜ਼ ਚੱਲਿਆ ਦੋ ਹਜ਼ਾਰ ਦਸ ਤੋਂ ਬਾਅਦ ਆਈਲੈਟਸ ਦਾ।
ਹੂੰ।
ਸਾਡੇ ਘਰ ਦੇ ਤਾਂ ਉਹ ਤੋਂ ਵੀ ਬਹੁਤ ਟਾਈਮ ਪਹਿਲਾਂ ਸਾਡੇ ਮੰਨ ਲਓ ਦਾਦਾ ਜੀ ਨੇ ਤਾਂ ਉਦੋਂ ਵਾਪਸੀ ਕਰ ਲਈ ਸੀ ਜਦੋਂ ਲੋਕ ਆਈਲੈਟਸ ਵਗੈਰਾ ਨੂੰ ਜਦੋਂ ਸ਼ੁਰੂ ਹੋਈਆਂ, ਉਦੋਂ ਸਾਡੇ ਦਾਦਾ ਜੀ ਚੌਦਾਂ ਸਾਲ ਲਾ ਕੇ ਆ ਵੀ ਗਏ ਸੀ ਦੋ ਹਜ਼ਾਰ ਦਸ ਦੇ ਵਿੱਚ।
ਹੂੰ। ਹੂੰ।
ਅਤੇ ਉਹ ਚੀਜ਼ਾਂ ਨਹੀਂ ਸੀਗਾ ਵੀ ਆਪਾਂ ਨੂੰ ਵੀ ਇੱਦਾਂ ਦੀਆਂ ਚੀਜ਼ਾਂ ਸਾਨੂੰ ਕੋਈ ਕਮੀ ਨਹੀਂ ਸੀਗੀ। ਅਤੇ ਸਭ ਤੋਂ ਵੱਧ ਇਹ ਸੀਗਾ ਸਾਡੇ ਉੱਥੇ ਜੋ ਕੰਮ ਵੀ ਉਹਨਾਂ ਨੇ ਕੀਤਾ ਆਪਣੇ, ਮੰਨ ਲਓ ਵੀ ਇੱਕ ਤਰ੍ਹਾਂ ਦਾ ਤਾਂ ਚੱਲ ਗਿਆ ਵੀ ਚਲੋ ਫ੍ਰੀ ਖਾਤੇ ਗਏ ਆ ਅਤੇ ਇੰਨਾ ਇੰਨਾ ਪੈਸਾ ਚੱਕ ਕੇ ਜੇ ਜਾਂਦੇ ਫਿਰ ਪਤਾ ਨਹੀਂ ਹੋਰ ਵੀ ਟਾਈਮ ਜ਼ਿਆਦਾ ਲੱਗ ਸਕਦਾ ਸੀਗਾ।
ਹੂੰ।
ਮੰਨ ਲਓ ਘਰ ਦੀਆਂ ਮਜਬੂਰੀਆਂ ਹੁੰਦੀਆਂ, ਹਾਲੇ ਤਾਂ ਕੋਈ ਪੈਸਾ ਨਹੀਂ ਸੀ। ਜਿਹੜੇ ਬੰਦੇ ਨੇ ਪੈਸਾ ਲਾ ਕੇ ਜਾਣਾ ਅੱਜ ਦੇ ਟਾਈਮ 'ਚ ਪੱਚੀ ਤੀਹ ਪੈਂਤੀ ਲੱਖ ਉਹਦਾ ਕਦੋਂ ਪੂਰਾ ਹੋਊਗਾ? ਅਤੇ ਜੇ ਅੱਜ ਇਕੱਲਾ ਟਿਕਟ ਦੀ ਗੱਲ ਕਰੀ ਜਾਵੇ ਅਤੇ ਬੰਦਾ ਚੱਲ ਜਾਵੇ ਤਾਂ ਬੰਦੇ ਨੇ ਸਾਰਾ ਪੰਜਾਬ ਤਿਆਰ ਹੋ ਜਾਊਗਾ ਨਾ। ਉਸ ਟਾਈਮ ਚਲੋ ਚੱਲ ਗਿਆ ਤਾਂ ਬਹੁਤ ਵਧੀਆ ਸੀ, ਉਦੋਂ ਮਾਹੌਲ ਬਹੁਤ ਵਧੀਆ ਸੀਗਾ। ਸਾਡਾ ਜੀ ਦਾਦਾ ਜੀ ਵੀ ਦਾਦਾ ਜਦੋਂ ਆਏ ਸੀ ਵੀ ਜੋ ਉਸ ਟਾਈਮ ਹਾਲਾਤ ਸੀਗੇ ਅਤੇ ਬਾਅਦ ਦੇ ਵਿੱਚ ਉਹ ਤੋਂ ਬਦਤਰ ਹੋਏ ਆ, ਵੀ ਸੁਧਰੇ ਨਹੀਂ ਹੈਗੇ। ਉਹਨਾਂ ਟਾਈਮਾਂ 'ਚ ਬਹੁਤ ਵਧੀਆ ਸੀਗਾ ਕੰਮ, ਕਿਉਂਕਿ ਬੰਦੇ ਘੱਟ ਹੁੰਦੇ ਸੀ, ਕੰਮ ਵੱਧ ਹੁੰਦੇ, ਬਾਅਦ 'ਚ ਬੰਦੇ ਜ਼ਿਆਦਾ ਹੋ ਗਏ, ਕੰਮ ਘੱਟ ਗਏ।
ਹੂੰ। ਹੂੰ। ਇੱਕ ਹੋਰ ਚੀਜ਼ ਦੇਖ ਰਹੇ ਹਾਂ ਅਸੀਂ, ਬਹੁਤ ਸਾਰੀਆਂ ਸਟੋਰੀਆਂ ਕਰਦੇ ਹਾਂ, ਜਿਹੜੇ ਮੁੰਡੇ ਕੁੜੀਆਂ ਉੱਧਰ ਜਾ ਕੇ ਆਏ ਦੋ ਦੋ ਚਾਰ ਸਾਲ ਜਾਂ ਵੱਧ ਸਮਾਂ ਲਾਇਆ, ਤੁਸੀਂ ਵੀ ਲਾ ਕੇ ਆਏ, ਤੁਸੀਂ ਉਹ ਲੋਕ ਇੱਧਰ ਆ ਕੇ ਬਹੁਤ ਜਲਦੀ ਕਾਮਯਾਬ ਹੁੰਦੇ ਨੇ।
ਹਾਂਜੀ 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 ਹਾਂਜੀ।
ਉਹ ਕਿਹੜੀਆਂ ਆਦਤਾਂ ਹੈ ਨੇ ਜਿਹੜੀ ਬਦਲ ਜਾਂਦੀਆਂ ਨੇ ਬੰਦੇ ਦੀ?
ਉੱਥੇ ਵੀ ਜ਼ਿੰਦਗੀ ਦਾ ਬੰਦੇ ਨੂੰ ਜੂਨ ਹੀ ਆ ਜਾਂਦੀ ਹੈ। ਬੰਦਾ ਉਥੇ ਆਪਣੇ ਕੰਮ ਨੂੰ ਕੰਮ ਸਮਝਣ ਲੱਗ ਜਾਂਦਾ। ਜਿੱਦਾਂ ਤੁਸੀਂ ਹੁਣ ਪਾਰਟ ਕੋਈ ਵੀ ਕੰਮ ਹੈ, ਸਮੇਂ ਦੇ ਪਾਬੰਦ ਹੋ ਜਾਣਾ, ਅਲਾਰਮ 'ਤੇ ਲੱਗਣਾ, ਸੌਣਾ ਰਾਤ ਨੂੰ ਪਹਿਲਾਂ ਅਲਾਰਮ ਫਿੱਟ ਕਰਨਾ ਚਾਰ ਵਜੇ ਦਾ।
ਹਾਂ।
ਜੇ ਹੁਣ ਤੁਸੀਂ ਉੱਥੇ ਬਾਹਰ ਆ, ਚਾਰ ਵਜੇ ਅਲਾਰਮ ਲਾਉਂਗੇ, ਉੱਠ ਕੇ ਚਾਹ ਪਾਣੀ ਪੀਣਾ, ਆਪਣਾ ਖਾਣਾ ਬਣਾਉਣਾ, ਆਪਣਾ ਤਿਆਰ ਕਰਨਾ ਸਾਰਾ ਹੈ ਨਾ, ਕਿੱਟ ਫੂਡ ਕਿੱਟ ਆਪਣਾ ਜੋ ਵੀ ਕੱਪੜੇ ਲੀੜੇ ਚੇਂਜ ਕਰਨੇ, ਵੇਟ ਕਰਨੀ ਤੁਸੀਂ ਆਪ, ਮੇਰੀ ਗੱਡੀ ਕਦੋਂ ਮੈਨੂੰ ਆ ਰਹੀ, ਜਾਂ ਮੈਂ ਜਿੱਦਾਂ ਦਾ ਤੁਹਾਡਾ ਸਾਧਨ ਆ, ਤੁਸੀਂ ਟ੍ਰੇਨ 'ਤੇ ਜਾ ਰਹੇ ਆ ਜਾਂ ਬੱਸ 'ਤੇ ਜਾਣਾ, ਉਹ ਟਾਈਮ ਪਹਿਲਾਂ ਐਡਜਸਟ ਕਰਨਾ ਪੈਂਦਾ।
ਹੂੰ। ਹੂੰ।
ਕਿ ਕਿਸੇ ਦੀ ਦੋ ਘੰਟੇ ਡਰਾਈਵ ਹੈ, ਕਿਸੇ ਦੀ ਡੇਢ ਇੱਕ ਘੰਟੇ ਦੀ ਡਰਾਈਵ ਆ ਕੰਮ 'ਤੇ ਜਾਣ ਨੂੰ, ਉਹ ਉਹ ਪਲੱਸ ਟਾਈਮ ਐਕਸਟਰਾ ਟਾਈਮ ਆ।
ਹੂੰ। ਹੂੰ।
ਟਾਈਮ ਤਾਂ ਜਦੋਂ ਤੁਸੀਂ ਕੰਮ 'ਤੇ ਲੱਗਣਾ ਉਦੋਂ ਸਟਾਰਟ ਹੋਣਾ। ਅੱਠ ਵਜੇ ਜਦੋਂ ਤੁਸੀਂ ਸਟਾਰਟ ਕਰਦੇ ਜਾਂ ਸਾਢੇ ਸੱਤ ਸਟਾਰਟ ਕਰਦੇ ਆ, ਸਾਢੇ ਪੰਜ ਤੱਕ ਜਾਂ ਸਾਢੇ ਛੇ ਤੱਕ ਜਾਂ ਕਿੱਦਾਂ ਕਿੰਨਾ ਵੀ ਟਾਈਮ ਹੈਗਾ ਵੱਖਰਾ ਵੱਖਰਾ ਨਾ ਪੀਰੀਅਡ ਤੁਹਾਡਾ, ਤਾਂ ਉਹੀ ਟਾਈਮ ਗਿਣਾ ਜਿਹੜਾ ਆਉਣ ਦਾ ਜਾਂ ਬਾਕੀ ਟਾਈਮ ਉਹ ਤਾਂ ਵਿੱਚ ਹੁਣ ਕਾਊਂਟ ਨਹੀਂ ਹੋਣਾ।
ਹੂੰ। ਹੂੰ।
ਸਵੇਰ ਨੂੰ ਜੇ ਬੰਦਾ ਪੰਜ ਵਜੇ ਰੱਖ ਲਓ ਨਾਰਮਲੀ ਉੱਠਦਾ ਤੇ ਰਾਤ ਨੂੰ ਉਹਨੇ ਅੱਠ ਵਜੇ ਘਰੇ ਵੜਨਾ ਆ ਕੇ, ਫਿਰ ਉਹਨੇ ਆ ਕੇ ਨਹਾਉਣਾ, ਫਿਰ ਖਾਣਾ ਬਣਾਉਣਾ। ਇੱਥੇ ਪਰਿਵਾਰ ਚੋਂ ਮਿਲ ਜਾਂਦਾ ਬਣਿਆ ਬਣਾਇਆ ਖਾਣਾ, ਕੱਪੜੇ ਵੀ ਧੋਤੇ ਤੁਹਾਨੂੰ ਆਪ ਧੋਣੇ ਪੈਣੇ ਆ, ਸ਼ਾਪਿੰਗ ਵੀ ਆਪ ਕਰਨੀ ਪੈਣੀ ਤੁਰ ਕੇ, ਕਿਉਂਕਿ ਤੁਹਾਡੇ ਇੱਥੇ ਸਾਧਨ ਹੁੰਦੇ ਬੰਦੇ ਕੋਲ, ਮੋਟਰਸਾਈਕਲ ਤਾਂ ਹਰੇਕ ਕੋਲ ਹੀ ਇੱਥੇ, ਗੱਡੀ ਵੀ ਹੈਗੀ, ਚਲੋ ਮੋਟਰਸਾਈਕਲ ਤਾਂ ਆਮ ਪਰਿਵਾਰ 'ਚ ਹੈਗਾ ਨਾ।
ਹੂੰ। ਹੂੰ।
ਇੱਥੇ ਆਪਾਂ ਬੱਸੇ ਚੜ੍ਹਨ ਦੇ ਆਦੀ ਨਹੀਂ, ਉੱਥੇ ਬੱਸੇ ਜਾਂ ਤੁਰ ਕੇ ਜਾਣਾ ਪੈਣਾ। ਇਹ ਚੀਜ਼ਾਂ ਬੰਦੇ ਨੂੰ ਸਿਖਾਉਂਦੀਆਂ।
ਜਿਹੜੇ ਮੈਂ ਗੱਲ ਕਰ ਰਿਹਾ ਸੀ ਨਾ, ਅਸਲ 'ਚ ਇੱਕ ਉਧਰ ਵਰਕ ਕਲਚਰ ਦੀ ਜਿਹੜੀ ਆਦਤ ਹੈ, ਅਸੀਂ ਜਦੋਂ ਸੱਚੀ ਦੱਸਾਂ, ਜਦੋਂ ਤੇਰੇ ਕੋਲ ਆਏ ਅਸੀਂ, ਮੰਨ ਲਾ ਜੇ ਚਰਨਜੀਤ ਕੋਈ ਐਂ ਦੇਖੂਗਾ ਜੇ ਚਰਨਜੀਤ ਜਾ ਕੇ ਕਿਤੇ ਕਹੇ ਮੈਂ ਡੇਅਰੀ ਫਾਰਮ ਕਰਦਾ, ਪਹਿਲੀ ਵਾਰ ਤਾਂ ਹੱਸੂ ਬੰਦਾ ਵੀ ਨਾ ਯਾਰ ਲੱਗਦਾ ਹੈ ਨਹੀਂ ਚਰਨਜੀਤ ਡੇਅਰੀ ਫਾਰਮ ਕਰਦਾ, ਉਹਨਾਂ ਨੂੰ ਲੱਗਦਾ ਵੀ ਲਿਬੜਿਆ ਹੋਇਆ ਬੰਦਾ ਬੰਦਾ
ਹੂੰ ਹੂੰ
ਹਾਂਜੀ
ਬਸ।
ਹਾਂਜੀ।
ਹੂੰ ਵਰਕ ਕਲਚਰ ਪਿਓ ਹੋਰਾਂ ਤੋਂ, ਦਾਦੇ ਤੋਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਸਿੱਖੀਆਂ ਵੀ ਯਾਰ ਇੰਨੀ ਮਿਹਨਤ ਕਰਕੇ?
ਹਾਂਜੀ
ਮੈਂ ਅਕਸਰ ਕਹਿਣਾ ਹੁੰਦਾ ਕਿ ਸਾਡੀ ਜਿਹੜੀ ਆਹ ਜਵਾਨੀ ਹੈ ਨਾ, ਜੇ ਮੰਨ ਲਓ ਮੈਂ ਵੀ ਇੱਥੇ ਬੈਠਾ, ਮੇਰੀਆਂ ਵੀ ਪੀੜ੍ਹੀਆਂ ਖਤਮ ਹੋ ਗਈਆਂ ਸਾਨੂੰ ਕੁਰਸੀ ਬਿਠਾਉਣ ਦੇ ਲਈ।
ਹਾਂਜੀ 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 ਹਾਂਜੀ।
ਉਹਨਾਂ ਪੀੜ੍ਹੀਆਂ ਦੀਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਚਰਨਜੀਤ ਹੋਰਾਂ ਨੂੰ ਸਿਖਾ ਗਈਆਂ ਵੀ ਯਾਰ ਕੰਮ ਕਰਨਾ, ਮਿਹਨਤ ਕਰਨਾ, ਕਾਮਯਾਬ ਹੋਣਾ?
ਸਭ ਤੋਂ ਪਹਿਲਾਂ ਤਾਂ ਮੰਨ ਲਓ ਵੀ ਮੈਨੂੰ ਮੇਰੇ ਦਾਦਾ ਜੀ ਦੀ ਜਿਹੜੀ ਗੱਲ ਯਾਦ ਆ ਵੀ ਘੱਟ ਖਾ ਲਿਓ, ਵੀ ਮੰਗਣ ਨਹੀਂ ਜਾਣਾ ਕਦੇ ਵੀ ਕਿਸੇ ਦੇ, ਤੇ ਦੂਜੀ ਬੇਈਮਾਨੀ ਨਹੀਂ ਕਰਨੀ ਹੈ ਨਾ ਕਿਸੇ ਨਾਲ ਵੀ। ਇਹ ਚੀਜ਼ਾਂ ਸਾਡੇ ਦਾਦੇ ਤੋਂ ਜਿਹੜੀਆਂ ਮੰਨ ਲਓ ਵੀ ਮੈਂ ਕਹਿੰਦਾ ਵੀ ਜਦੋਂ ਸਾਡੇ ਦਾਦਾ ਜੀ ਦੋ ਸਾਲ ਹੀ ਸਾਡੇ ਕੋਲ ਦੋ ਤਿੰਨ ਸਾਲ ਰਹੇ, ਉਹ ਚੀਜ਼ਾਂ ਜਿਹੜੀਆਂ ਸੀ ਉਹ ਬਹੁਤ ਲਾਈਫ 'ਚ ਕੰਮ ਆਈਆਂ।
ਹੂੰ
ਕਿਉਂਕਿ ਜਿੱਥੇ ਬੰਦੇ ਨੇ ਧੋਖਾ ਖਾਣਾ ਹੁੰਦਾ ਜੀ, ਉਦੋਂ ਬੰਦੇ ਨੂੰ ਯਾਦ ਆ ਜਾਂਦਾ ਵੀ ਆਹ ਯਾਰ ਜਾਣੀ ਕਿ ਰੰਬੇ ਵਾਂਗੂ ਸਾਨੂੰ ਚੰਡਿਆ ਪਿਆ ਸੀ ਵੀ ਆਹ ਯਾਰ ਜਿੱਥੇ ਵੀ ਆਹ ਗੱਲ ਆ, ਜਿੱਥੇ ਉਹ ਗਲਤ ਹੋਣਾ ਉੱਥੇ ਕੁੱਟ ਵੀ ਪੈਂਦੀ ਸੀ। ਇਹ ਨਹੀਂ ਸੀ ਵੀ ਯਾਰ ਮੈਂ ਇੰਨੇ ਟਾਈਮ ਬਾਅਦ ਆਇਆ ਜਾਂ ਕੁਛ, ਦਾਦਾ ਸਾਡਾ ਦਾ ਤਰਸ ਨਹੀਂ ਸੀ ਕਰਦਾ।
ਹੂੰ
ਅਤੇ ਬਾਕੀ ਸਾਡੇ ਫਾਦਰ ਸਾਹਿਬ ਨੇ ਵੀ ਦੱਸਿਆ ਘੱਟ ਖਾ ਲਓ, ਪਰ ਕਿਸੇ ਨਾਲ ਬੇਈਮਾਨੀ ਨਾ ਕਰੋ, ਠੱਗੀ ਚੋਰੀ ਨਾ ਕਰੋ। ਟਾਈਮ ਜ਼ਰੂਰ ਲੱਗ ਜਾਊਗਾ ਉੱਥੇ ਪਹੁੰਚਣ ਨੂੰ, ਜੋ ਸੁਪਨੇ ਆ ਜੋ ਤੁਸੀਂ ਸੱਚਾਈ 'ਤੇ ਚੱਲ ਕੇ ਪੂਰੇ ਕਰ ਸਕਦੇ ਆ। ਫਿਰ ਜੇ ਤੁਹਾਡੀ ਜਿਹੜੀ ਬੁਨਿਆਦ ਆ ਨਾ, ਜੇ ਉਹ ਢਾਂਚਾ ਤੁਹਾਡਾ ਥੱਲੇ ਉਹ ਮਜ਼ਬੂਤ ਬਣਿਆ ਹੋਊਗਾ, ਨੀਹਾਂ ਤੁਹਾਡੀਆਂ ਮਜ਼ਬੂਤ ਹੋਊਗੀਆਂ, ਤਾਂ ਹੀ ਤੁਸੀਂ ਆਪਣੀ ਜਿਹੜੀ ਬਿਲਡਿੰਗ ਆ ਉਹ ਵਧੀਆ ਬਣਾ ਸਕਦੇ ਆ। ਇਹੀ ਕੰਮ ਆ, ਜੇ ਆਪਾਂ ਇਮਾਨਦਾਰੀ ਨਾਲ ਚੱਲਾਂਗੇ ਤਾਂ ਉਹ ਲੰਬਾ ਟਾਈਮ ਟੇਕਾਂਗੇ। ਠੀਕ ਹੈ ਬਾਈ ਜੀ। ਮੰਨ ਲਓ ਬਈ ਸਾਡੇ ਨਾਲ ਇੱਦਾਂ ਦੇ ਕਸਟਮਰ ਆ, ਮੈਂ ਤੁਹਾਨੂੰ ਦੱਸਦਾ ਦੋ ਹਜ਼ਾਰ ਸੋਲਾਂ ਦੇ ਜੁੜੇ ਹੋਏ, ਅੱਜ ਪੱਚੀ ਚੱਲਦਾ, ਅਤੇ ਉਹਨਾਂ ਨੇ ਤੀਹ ਤੀਹ ਚਾਲੀ ਚਾਲੀ ਗਾਵਾਂ, ਥੋੜ੍ਹਾ ਮੰਦਾ ਹੋ ਗਿਆ ਸੀ ਸਾਲ ਮਹਾਰਾਸ਼ਟਰ 'ਚ, ਉਹਨਾਂ ਨੇ ਇੱਕ ਮਹੀਨੇ ਬਾਅਦ ਕਿਸੇ ਨੇ ਜਾਂ ਫਿਰ ਉਹਨਾਂ ਨਾਲ ਰੋਜ਼ ਗੱਲ ਹੁੰਦੀ, ਜਿਹੜੇ ਅੱਠ ਦਸ ਸਾਲ ਪੁਰਾਣੇ ਬੰਦੇ ਜੁੜੇ ਹੋਏ ਆ ਉਹ ਹੁਣ ਵੀ ਸਾਡੇ ਕੋਲ ਗਾਵਾਂ ਲੈ ਕੇ ਜਾਂਦੇ ਆ। ਟਰਸਟ ਇੱਦਾਂ ਦਾ ਬਣਿਆ ਹੋਇਆ ਆ ਜੀ, ਉਹਨਾਂ ਨੂੰ ਹੁਣ ਕਹਿ ਦਈਏ ਵੀ ਯਾਰ ਆਹ ਗਾਵਾਂ ਲੈ ਲਓ, ਇੰਨਾ ਟਰਸਟ ਕਰਦੇ ਬਿਨਾਂ ਦੇਖੇ ਗਾਵਾਂ ਲੈ ਜਾਊਗੇ। ਉਹਨਾਂ ਨੂੰ ਵੀ ਪਤਾ ਹੁੰਦਾ ਵੀ ਜਿਹੜੀ ਸਾਡੇ ਫਾਰਮ ਤੋਂ Ajit Dairy farm ਦਾ ਟਰਸਟ ਬਣ ਗਿਆ, ਵੀ ਜੇ ਉਹਨਾਂ ਨੂੰ ਕਹੀਏ ਯਾਰ, ਉਹਨਾਂ ਨੂੰ ਪਤਾ ਹੁੰਦਾ ਵੀਹ ਗਾਵਾਂ ਵੀ ਆਈਆਂ, ਇੱਕ ਵੀ ਗਾਂ ਦਾ ਥਣ ਖਰਾਬ ਨਹੀਂ ਹੋਣਾ।
ਹੂੰ
ਇਹ ਨਹੀਂ ਵੀ ਯਾਰ ਪੰਜ ਗਾਈਆਂ ਦੇ ਤਾਂ ਥਣੇ ਖਰਾਬ ਨਿਕਲ ਗਏ, ਕਿਸੇ ਕੋਈ ਕਮੀ ਆ ਗਈ। ਮਹਿੰਗਾ ਐਨੀਮਲ ਸਾਡਾ ਦਸ ਵੀਹ ਹਜ਼ਾਰ ਜ਼ਰੂਰ ਹੋ ਸਕਦਾ, ਕਿਉਂਕਿ ਸਾਡਾ ਐਨੀਮਲ ਵੀ ਫਾਰਮ ਦਾ ਹੁੰਦਾ।
ਜੀ ਜੀ ਜੀ।
ਠੀਕ ਹੈ ਜੀ।
ਪਿਓ ਵਿਦੇਸ਼ ਬੈਠਾ ਸੀ, ਦਾਦਾ ਵਿਦੇਸ਼ ਬੈਠਾ ਸੀ,
ਹਾਂਜੀ
ਕਿਹੜੇ ਫਿਕਰ ਸੀ ਚਰਨਜੀਤ ਹੋਰਾਂ ਜਿਹੜੇ ਇੱਕ ਪਿਓ ਨੂੰ ਖਾਂਦੇ ਸੀ, ਧੀ ਦੇ ਖਾਂਦੇ ਸੀ ਫਿਕਰ, ਕਿਉਂਕਿ ਮਾਂ ਨੇ ਸਭ ਕੁਝ ਸੰਭਾਲਿਆ।
ਹਾਂਜੀ
ਪਹਿਲਾਂ ਮਾਂ ਬਾਰੇ, ਚਰਨਜੀਤ ਹੋਰਾਂ ਦੀ ਮੰਮੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਨਹੀਂ ਉਹਨੇ ਬਹੁਤ ਵਧੀਆ ਆਪਣੀ ਜ਼ਿੰਮੇਵਾਰੀ ਸੰਭਾਲੀ ਜਿੱਦਾਂ, ਬਿਲਕੁਲ ਸਿੰਪਲ।
ਹੂੰ
ਨਿਆਣਿਆਂ ਨੂੰ ਵੀ ਇਹਨਾਂ ਨੂੰ ਬਹੁਤ ਦਬਕ ਕੇ ਰੱਖਣਾ, ਇੱਦਾਂ ਨਹੀਂ ਕਿ ਕੋਈ ਚੀਜ਼ ਇੱਦਾਂ ਜੇ ਲੈ ਕੇ ਜਿਹੜੇ ਲੋੜਵੰਦ ਚੀਜ਼ਾਂ ਤਾਂ ਦੇਣੀਆਂ ਹੀ ਆ। ਇਹਨਾਂ ਨੂੰ ਮੋਟਰਸਾਈਕਲ ਨਹੀਂ ਮਿਲਣਾ ਮਿਲਦਾ ਸੀ, ਸਾਈਕਲ 'ਤੇ ਭੇਜਣੇ, ਸਾਈਕਲੀਆਂ ਲੈ ਕੇ ਦਿੱਤੀਆਂ ਸੀ ਤਿੰਨਾਂ ਨੂੰ ਆਪਣੀਆਂ।
ਜੀ।
ਜੋ ਕੋਈ ਚੀਜ਼ ਲੈ ਕੇ ਦੇਣੇ, ਮਾਮੇ ਨੇ ਇਹਨਾਂ ਨੂੰ ਕੱਪੜੇ ਲੀੜੇ ਜੋ ਵੀ ਲਿਆ ਕੇ ਦੇਣੇ, ਜਾਂ ਇਹਨਾਂ ਦੀ ਮੰਮੀ ਨੇ ਨਾਲ ਲੈ ਜਾਣੇ ਉਦੋਂ ਛੋਟੇ ਹੁੰਦੇ ਜਿੱਦਾਂ, ਜਾਂ
ਹੂੰ ਹੂੰ
ਸਾਡੀ ਮਦਰ,
ਬਾਹਰੋਂ ਭੇਜ ਦੇਣਾ ਜੋ ਵੀ ਸਮਾਨ ਇਹਨਾਂ ਨੂੰ ਸ਼ੌਂਕ ਨਾਲ ਹੀ ਪਿਆ, ਇਹਨਾਂ ਨੂੰ ਪੈਨ ਜਿੱਦਾਂ ਕੋਈ ਬੈਗ ਭੇਜਿਆ, ਕੋਈ ਕੱਪੜਾ, ਕੋਈ ਸ਼ੂ, ਇਹਨਾਂ ਨੂੰ ਕੋਈ ਚੀਜ਼ ਦੀ ਕਮੀ ਨਹੀਂ ਸੀ ਹੁੰਦੀ। ਪਰ ਇਹਨਾਂ ਨੂੰ ਇੱਕੋ ਹੀ ਗੱਲ ਹੈਗਾ ਵੀ ਤੁਹਾਨੂੰ ਜਿੱਦਾਂ ਜੇ ਤੁਸੀਂ ਮੰਗਵੇਂ ਪੈਸੇ, ਜਿੱਦਾਂ ਲੋਕਾਂ ਨੇ ਨਿਆਣਿਆਂ ਨੂੰ ਨਹੀਂ ਪਿਆਰ ਜ਼ਿਆਦਾ ਕਰਦੇ ਵੀ ਪੈਸੇ ਦਿਓ ਪੰਜ ਸੌ ਰੁਪਈਆ, ਚੱਲ ਉੱਥੇ ਖਾ ਲਓ ਨਾ, ਇਹਨਾਂ ਨੂੰ ਘਰੇ ਮੰਗਾ ਦੇਣੀ ਕੋਈ ਵੀ ਚੀਜ਼ ਆ, ਚਲੋ ਠੀਕ ਆ ਲੈ ਲਓ ਖਾ ਲਓ।
ਹੂੰ
ਇਹਨਾਂ ਨੂੰ ਇੱਕੋ ਤਾਂ ਵੀ ਜੋ ਮਰਜ਼ੀ ਘਰੇ ਬਹਿ ਕੇ ਖਾਣਾ ਹੈ, ਕੋਈ ਬਹੁਤਾ ਬਾਹਰ ਨਹੀਂ ਜਾਣਾ, ਟਾਈਮ ਸਕੂਲ ਤੋਂ ਸਿੱਧੇ ਘਰ ਆਉਣਾ ਆਪਣੇ, ਬਸ ਇਹ ਚੀਜ਼ਾਂ ਹੀ ਹੁੰਦੀਆਂ। ਮਾਂ ਬਾਪ ਤਾਂ ਹਰੇਕ ਹੀ ਮਾਂ ਬਾਪ ਇਹੀ ਚੀਜ਼ਾਂ ਆਪਣੇ ਬੱਚਿਆਂ ਤੋਂ ਚਾਹੁੰਦਾ ਆ।
ਜੀ ਜੀ। ਹੂੰ
ਬਾਕੀ ਪਰਮਾਤਮਾ ਦੇ ਹੱਥ ਵੀ ਬਹੁਤ ਚੀਜ਼ਾਂ ਹੈਗੀਆਂ।
ਜੀ ਜੀ
ਤੁਹਾਡੇ ਬਾਕੀ ਜਿੱਦਾਂ ਦੇ ਤੁਸੀਂ ਬੱਚਿਆਂ ਨੂੰ ਆਪਣਾ ਦਾਣਾ ਪਾਣੀ ਖਿਲਾਉਂਗੇ ਹੈ ਨਾ, ਆਪਣੀ ਮਿਹਨਤ ਦੀ ਕਮਾਈ ਤਾਂ ਫਲਦੀ ਆ। ਪਰਮਾਤਮਾ ਕਹਿੰਦੇ ਟਾਈਮ ਜ਼ਰੂਰ ਲੱਗਦਾ, ਹੌਲੀ ਹੌਲੀ ਵੱਧਦੀ ਆ ਇਹ, ਤੇ ਲੰਮਾ ਜ਼ਰੂਰ ਹੈਗਾ।
ਜੀ ਜੀ ਜੀ।
ਜੇ ਬੇਈਮਾਨੀ ਦੀ ਤੁਸੀਂ ਕਮਾਈ ਨਿਆਣਿਆਂ ਨੂੰ ਦੇਵੋਗੇ, ਉਹ ਜ਼ਹਿਰ ਹੀ ਬਣਨਾ ਉਹਦਾ, ਕਿਉਂਕਿ ਦੋ ਦਿਨਾਂ ਦੀ ਚਕਾ ਚੌਂਦ ਜ਼ਰੂਰ ਆਊਗੀ।
ਹੂੰ
ਜੇ ਖੁੱਲ੍ਹ ਅੱਜ ਤੁਸੀਂ ਵੱਡੀਆਂ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਕਿਸੇ ਨੇ ਲੁੱਟ ਲਿਆ ਜਾਂ ਉਹ ਉਹ ਚੀਜ਼ਾਂ ਤਾਂ ਦੋ ਚਾਰ ਦਿਨਾਂ ਦੀਆਂ ਅੱਖਾਂ ਦੀ ਰੋਸ਼ਨੀ ਵਧਾਉਣ ਵਾਲਾ ਕੰਮ ਆ, ਉਹ ਮੁੜ ਕੇ ਹਨੇਰਾ ਹੀ ਆਉਣਾ ਮੂਹਰੇ।
ਜੀ ਜੀ ਜੀ।
ਹਾਂਜੀ, ਇਹ ਚੀਜ਼ਾਂ ਇਹੀ ਆ ਵੀ ਹੌਲੀ ਹੌਲੀ ਚੱਲੋ। ਅਸੀਂ ਨੱਬੇ ਤੋਂ ਸੰਘਰਸ਼ ਕਰ ਰਹੇ, ਨੱਬੇ ਤੋਂ ਨੜਿੰਨਵੇਂ ਤੋਂ ਨੱਬੇ ਤੋਂ ਚੱਲੇ ਹਾਂ, ਅੱਜ ਇਸ ਮੁਕਾਮ 'ਤੇ ਫਿਰ ਪਹੁੰਚੇ ਹਾਂ।
ਹੂੰ
ਹੌਲੀ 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 ਹੌਲੀ, ਕਿਉਂਕਿ ਕੋਈ ਵੀ ਚੀਜ਼ ਬੰਦਾ ਸੋਚਦਾ ਇੱਕਦਮ ਤਾਂ ਹੁੰਦਾ ਹੀ ਨਹੀਂ ਹੈ ਨਾ।
ਕਿਆ ਬਾਤ। ਜੀ ਜੀ ਜੀ।
ਮੇਰੀ ਮਾਂ ਨੇ ਵੀ ਬਾਈ ਜੀ ਅਠਾਰਾਂ ਸਾਲਾਂ ਦੇ ਵਿੱਚ ਇੱਕ ਵੀ ਰਾਤ ਸਾਡੇ ਤੋਂ ਬਿਨਾਂ ਨਹੀਂ, ਜੇ ਨਾਨਕੇ ਤੱਕ ਵੀ ਨਹੀਂ, ਮੰਨ ਲਓ ਵੀ ਸਾਡੇ ਮਾਮਾ ਜੀ ਇੱਥੇ ਸਾਡੇ ਕੋਲ ਆ ਜਾਂਦੇ ਸੀ, ਇੱਕ ਵੀ ਰਾਤ ਸਾਡੇ ਨਾਨਕੇ ਵੀ ਨਹੀਂ ਕੱਟੀ। ਜਿੰਨਾ ਟਾਈਮ ਮੰਨ ਲਓ ਵੀ ਸਾਨੂੰ ਪਾਲਿਆ ਆ, ਘਰੋਂ ਨਹੀਂ ਵੀ ਇਹ ਨਹੀਂ ਵੀ ਅੱਖਾਂ ਓਹਲੇ ਓਹਲੇ ਕਰ ਦੇਣਾ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ।
ਹੂੰ
ਅਠਾਰਾਂ ਸਾਲਾਂ, ਸਤਾਰਾਂ ਅਠਾਰਾਂ ਸਾਲਾਂ ਦੇ ਵਿੱਚ ਇੱਕ ਵੀ ਕਿਸੇ ਜੇ ਜਾਣਾ ਵੀ ਤਾਂ ਟਾਈਮ ਨਾਲ ਘਰ ਆ ਜਾਣਾ, ਸਾਨੂੰ ਸਾਨੂੰ ਨਾਲ ਸਾਡੇ ਤੋਂ ਬਿਨਾਂ ਜਾਣਾ ਨਹੀਂ, ਮੇਰੇ ਮਾਮਾ ਜੀ ਤੋਂ ਬਿਨਾਂ ਕਿਤੇ ਜਾਣਾ ਨਹੀਂ।
ਜੀ ਜੀ ਜੀ
ਇਹ ਚੀਜ਼ਾਂ ਨੇ ਬਹੁਤ ਜਿੱਦਾਂ ਮੰਨ ਲਓ ਵੀ ਫੈਮਿਲੀ ਦੇ ਵਿੱਚ ਜਦੋਂ ਬੰਦੇ ਨੂੰ ਹੁੰਦਾ ਤਾਂ ਬਾਹਰ ਬੈਠਿਆਂ ਨੂੰ ਫਿਰ ਹੌਸਲਾ ਮਿਲਦਾ ਵੀ ਪਿੱਛੇ ਨਾ ਸਾਂਭਿਆ ਹੋਇਆ ਆ ਸਾਰਾ।
ਜੀ। ਜ਼ਿੰਦਗੀ ਦਾ ਕੋਈ ਸ਼ਾਰਟਕਟ ਹੁੰਦਾ?
ਨਹੀਂ, ਸ਼ਾਰਟਕਟ ਤਾਂ ਕੁਛ ਨਹੀਂ ਹੈਗਾ ਜੀ।
ਕੋਈ ਲੱਗਦਾ ਵੀ ਰਾਤੇ ਰਾਤ ਬਹੁਤ ਕਾਹਲ ਹੈ ਮੁੰਡਿਆਂ 'ਚ?
ਨਹੀਂ ਨਹੀਂ, ਉਹ ਤਾਂ ਇੱਕ ਸਬਜ਼ ਜਿੱਦਾਂ ਨਹੀਂ ਕੋਈ ਕਿਸੇ ਨੂੰ ਅੱਜ ਚੱਲ ਰਿਹਾ ਦੌਰ, ਐਡ ਲਾਤੀ ਜਿੱਦਾਂ ਏਜੰਟ ਨਹੀਂ ਕਰ ਰਹੇ Punjab 'ਚ ਵੀ ਬੱਚਿਆਂ ਨੂੰ ਗੁੰਮਰਾਹ ਕਰਨਾ, ਇੱਕਦਮ ਗੁੰਮਰਾਹ ਕੀਤਾ ਵੀ ਤੈਨੂੰ ਤੂੰ ਇੱਕ ਸਾਲ 'ਚ ਇੰਨੇ ਪੈਸੇ ਪੰਜਾਹ ਲੱਖ ਕਮਾ ਲੈਣਾ ਤਾਂ ਜਾਂ ਇੰਨੇ ਕਮਾ ਲੈਣਾ।
ਹਾਂ ਹੂੰ
ਉਹ ਇੱਕ ਕਿਸੇ ਨੂੰ ਗਲਤ ਲੀਹ 'ਤੇ ਕਿਸੇ ਬੱਚੇ ਨੂੰ ਉਹਦਾ ਮਨ ਜਿੱਦਾਂ ਥੋੜ੍ਹੇ ਟਾਈਮ ਲਈ ਉਹਨੂੰ ਖਰਾਬ ਕਰ ਦੇਣਾ, ਉਹਦਾ ਮਾਈਂਡ ਉੱਥੇ ਜਿੱਦਾਂ ਸੇਲਜ਼ਮੈਨ ਕੋਈ ਰੱਖ ਲਓ ਕਿਸੇ ਆਪਣੀ ਗੱਡੀ ਦੀ ਹੈ ਨਾ ਕਰ ਰਿਹਾ, ਬਸ ਉਹਦਾ ਇੱਕ ਉਹਦਾ ਉਹਨਾਂ ਦਾ ਕੰਮ ਇਹੀ ਆ, ਉਹਨੇ ਕਿੱਦਾਂ ਇੱਥੇ ਬੈਠੇ ਨੂੰ ਬੱਚੇ ਨੂੰ ਸਾਰਾ ਕੁਛ ਉੱਥੇ ਦਿਖਾਲ ਦੇਣਾ।
ਹੂੰ ਜੀ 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 ਜੀ।
ਇੱਕ ਘੰਟੇ 'ਚ ਬੰਦਾ ਦੋ ਘੰਟਿਆਂ 'ਚ ਜਦੋਂ ਬਸ ਬੰਦਾ ਗੱਲ ਕੀਤੀ ਨੇ, ਬੰਦਾ ਸੋਚਦਾ ਮੈਂ ਕੈਨੇਡਾ ਜਾਂ ਅਮਰੀਕਾ ਵਿਆਹ ਜਾ ਕੇ ਪੈਸੇ ਵੀ ਕਮਾਉਣ ਲਾ ਦਿੰਦੇ ਆ।
ਹੂੰ ਜੀ ਜੀ ਜੀ।
ਇਹੀ ਚੀਜ਼ ਆਪਣਾ ਯੂਥ ਜਿਹੜਾ ਜਾ ਰਿਹਾ, ਪਰ ਥੋੜ੍ਹਾ ਅੱਗੇ ਨਾਲੋਂ ਸਮਝ ਆਈ ਲੋਕਾਂ ਨੂੰ ਥੋੜ੍ਹਾ ਕਿ ਆਪਣੇ ਇੱਥੇ ਕਿੱਤੇ ਬਹੁਤ ਹੈਗੇ ਆ।
ਜੀ ਜੀ ਜੀ।
ਅੱਜ ਦਾ ਰਸ ਦਾ ਵੇਚਣਾ ਜਿਹੜੇ ਮੁੰਡੇ ਨੇ ਕਿਸੇ ਨੇ ਲਾਇਆ, ਉਹ ਵੀ ਹਜ਼ਾਰ ਬਾਰਾਂ ਸੌ ਪੰਦਰਾਂ ਸੌ ਰੁਪਈਆ ਕਮਾ ਰਿਹਾ।
ਹੂੰ
ਫੂਡ ਦੇ ਕੰਮ 'ਚ ਬਹੁਤ ਕੰਮ ਲੋਕ ਹੈਗੇ, ਜਿਹੜਾ ਕੋਈ ਵੀ ਕੰਮ ਆਪਣਾ। ਹੁਣ ਪ੍ਰਵਾਸੀ ਦੇਖੋ ਕਿੰਨਾ ਕਿੰਨਾ ਕਮਾਈ ਕਰਦੇ ਆ।
ਜੀ।
ਆਪਣੇ ਬੱਚੇ ਕਿਉਂ ਸ਼ਰਮ ਹੀ ਮਹਿਸੂਸ ਕਰਦੇ, ਹੋਰ ਤਾਂ ਕੁਝ ਵੀ ਨਹੀਂਗਾ।
ਤੁਸੀਂ ਸੁਣਿਆ ਸਰਦਾਰ ਪਰਗਨ ਸਿੰਘ ਜੀ ਨੂੰ, ਉਹਨਾਂ ਦੇ ਬੇਟੇ ਚਰਨਜੀਤ ਨੂੰ। ਆਪਣੇ ਵਤਨੀ ਝੰਡੇ ਗੱਡੀਏ, ਆਪਣੇ ਮਾਂ ਪਿਓ ਕਾਹਤੋਂ ਛੱਡੀਏ, ਆਪਣੀ ਮਿੱਟੀ ਸੋਨੇ ਵਰਗੀ, ਸੋਹਣਾ ਆਪਣਾ ਦੇਸ਼ ਨਹੀਂ ਜਿੰਦੇ, ਕਿਉਂ ਜਾਈਏ ਪਰਦੇਸ ਨਹੀਂ ਜਿੰਦੇ, ਕਿਉਂ ਜਾਈਏ ਪਰਦੇਸ ਨਹੀਂ ਜਿੰਦੇ। ਖੁਸ਼ਕਿਸਮਤ ਆ ਚਰਨਜੀਤ, ਭਰਾ ਇਹਨਾਂ ਦਾ, ਭੈਣ, ਜਿਨ੍ਹਾਂ ਨੂੰ ਅੱਜ ਬੇਸ਼ੱਕ ਉਹਨਾਂ ਡਾਲਰਾਂ ਨੇ, ਉਹਨਾਂ ਪੌਂਡਾਂ ਨੇ ਜ਼ਿੰਦਗੀ ਬਖਸ਼ੀ ਹੈ, ਤਰੱਕੀ ਬਖਸ਼ੀ ਹੈ, ਪਰ ਮਿਹਨਤ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਚਰਨਜੀਤ ਹੋਰੀ ਬਹੁਤ ਮਿਹਨਤ ਕਰ ਰਹੇ ਨੇ ਤੇ ਸਾਨੂੰ ਇਹਨਾਂ ਦੀ ਮਿਹਨਤ ਨੂੰ ਸਲਾਮ ਕਰਨਾ ਬਣਦਾ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ, ਤਾਂ ਕਿ ਉਹ ਨੌਜਵਾਨ ਜਿਹੜੇ ਜ਼ਿੰਦਗੀ ਦਾ ਸ਼ਾਰਟਕਟ ਲੱਭ ਰਹੇ ਨੇ, ਬਾਰਾਂ ਬਾਰਾਂ ਸਾਲਾਂ ਦੀ ਮਿਹਨਤ ਹੈ ਚਰਨਜੀਤ ਹੋਰਾਂ ਦੀ, ਤੇ ਇਸ ਮਿਹਨਤ ਨੂੰ ਅਸੀਂ ਸਲਾਮ ਕਰਦੇ ਹਾਂ। ਜੁੜੇ ਰਹੋ Rizak ਦੇ ਨਾਲ।